Canada ਨੇ ਕਹਿ ਦਿੱਤਾ ਅਸੀਂ ਛੇ ਲੱਖ ਨੌਜਵਾਨ ਜਿਹੜਾ ਵਾਪਸ ਭੇਜਣਾ, ਤੇ ਜੇ ਉਹਨਾਂ ਨੇ ਭੇਜਤਾ ਤੇ ਫਿਰ ਕੀ ਕਰੋਗੇ? ਪੰਜਾਬ ਨੂੰ ਨਸ਼ਿਆਂ ਵਾਸਤੇ ਬਦਨਾਮ ਕੀਤਾ ਗਿਆ। ਗੁਜਰਾਤ ਤੋਂ ਟਨਾਂ ਦੇ ਹਿਸਾਬ ਨਾਲ ਹੀਰੋਇਨ ਫੜੀ ਜਾਂਦੀ ਹੈ ਗੁਜਰਾਤ ਦੇ ਪੋਰਟ ਤੋਂ, ਉਦੋਂ ਕੋਈ ਬੋਲਦਾ ਨਹੀਂ।
ਜੇ ਮਾਈਨਿੰਗ ਸਰਕਾਰਾਂ ਦੀ ਨੱਕ ਹੇਠ ਚੱਲ ਰਹੀ ਆ, ਨਸ਼ਾ ਸਰਕਾਰਾਂ ਦੀ ਨੱਕ ਹੇਠ ਚੱਲ ਰਿਹਾ, ਤੇ ਇਹ ਮਨੁੱਖੀ ਧੰਦਾ ਜਿਹੜਾ ਵਾ ਤਸਕਰੀ ਦਾ, ਇਹ ਵੀ ਸਰਕਾਰਾਂ ਦੀ ਨੱਕ ਹੇਠ ਚੱਲ ਰਿਹਾ।
ਤੁਹਾਡੇ ਰਾਜਸਥਾਨੀ ਹਲਕੇ 'ਚ ਨਹੀਂ ਹੁੰਦੀ ਮਾਈਨਿੰਗ? ਦੱਸੋ ਕਿਹੜੇ ਕਿਹੜੇ ਥਾਂ ਤੇ ਮਾਈਨਿੰਗ ਨਹੀਂ ਹੁੰਦੀ? ਮਾਈਨਿੰਗ ਉਵੇਂ ਚਲੀ ਜਾਂਦੀ ਹੈ। ਰੇਤਾ ਦਾ ਪੈਸਾ ਕਿਹਦੀ ਜੇਬ 'ਚ ਜਾ ਰਿਹਾ? ਹਾਈ ਕੋਰਟ ਕਹਿ ਰਹੀ ਹੈ, ਗਵਰਨਰ ਸਾਹਿਬ ਜਿਹੜੇ ਨੇ ਉਹ ਕਹੀ ਜਾਂਦੇ ਨੇ ਵੀ ਇੱਥੇ ਰੇਤ ਚੱਲਦੀ ਪਈ ਹੈ, ਸੈਨਾ ਉਹ ਕਹੀ ਜਾਂਦੀ ਹਾਈ ਕੋਰਟ ਜਾ ਜਾ ਕੇ, ਬੀਐਸਐਫ ਉਹ ਕਹੀ ਜਾਂਦੀ ਹਾਈ ਕੋਰਟ ਜਾ ਜਾ ਕੇ, ਇਹਨਾਂ ਨੂੰ ਕੋਈ ਮਤਲਬ ਅਸਰ ਹੀ ਨਹੀਂ। ਕੱਲ ਤੀਜਾ ਜਹਾਜ਼ ਆਇਆ ਤੇ ਨਾ ਦੇਖੋ ਕੋਈ ਮੰਤਰੀ ਪਹੁੰਚਿਆ, ਨਾ ਕੋਈ ਐਮਐਲਏ ਪਹੁੰਚਿਆ। ਹਾਲਾਂਕਿ ਉੱਥੇ ਡਿਪਟੀ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਦੇ ਤੇ ਪੁਲਿਸ ਕਮਿਸ਼ਨਰ ਜ਼ਰੂਰ ਪਹੁੰਚੇ ਨੇ। ਮਤਲਬ ਇਹਨਾਂ ਦਾ ਤਾਂ ਤਿੰਨਾਂ ਦਿਨਾਂ 'ਚ ਧੂੰਆਂ ਨਿਕਲ ਗਿਆ। ਤੇ ਕਿੰਨੇ ਨੌਜਵਾਨ ਜਿਹੜੇ ਉੱਥੇ ਆਣ ਉੱਥੋਂ ਇੱਥੇ ਅਜੇ ਆਉਣੇ ਨੇ ਜਗਤਾਰ? ਇੱਕ ਐਮਪੀ ਨੂੰ ਲਿਖਣਾ ਪੈ ਰਿਹਾ, ਚਿੱਠੀ ਲਿਖਣੀ ਪੈ ਰਹੀ ਸੈਂਟਰ ਗਵਰਨਮੈਂਟ ਨੂੰ, ਕਹਿੰਦਾ ਮੈਂ ਇੱਥੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਲਿਖਦਾ, ਮੇਰੀ ਗੱਲ ਹੀ ਕੋਈ ਨਹੀਂ ਸੁਣਦਾ। ਆਰਗੇਨਾਈਜ਼ ਤਰੀਕੇ ਦੇ ਨਾਲ ਸਿੱਖਿਆ ਖਤਮ ਕਰ ਦਿੱਤੀ ਗਈ। ਤੁਸੀਂ ਆਪ ਦੱਸੋ, ਪਿੰਡਾਂ 'ਚ ਨਕਲਾਂ ਨਹੀਂ ਵੱਜਦੀਆਂ ਸਕੂਲਾਂ 'ਚ? ਖੁੱਲ੍ਹੇਆਮ ਕਿਤਾਬਾਂ ਖੋਲ੍ਹ ਕੇ ਪੇਪਰ ਨਹੀਂ ਦਿੰਦੇ ਨੌਜਵਾਨ ਸਕੂਲਾਂ ਦੇ ਵਿੱਚ? ਜਦੋਂ ਤੁਹਾਨੂੰ ਆਉਂਦਾ ਜਾਂਦਾ ਹੀ ਕੱਖ ਨਹੀਂ ਤੇ ਤੁਹਾਨੂੰ ਨੌਕਰੀ ਕੌਣ ਦਊਗਾ? ਇੱਕ ਤਿਹਾਈ ਪੰਜਾਬੀ ਨੇ, ਗੁਜਰਾਤ ਦੇ ਵੀ ਬੰਦੇ ਨੇ, ਹਰਿਆਣਾ ਦੇ ਵੀ ਲੋਕ ਨੇ, ਤੁਸੀਂ ਇੱਕ ਦਿੱਲੀ ਤਾਰ ਦਿੰਦੇ। ਹਾਲਾਂਕਿ
america ਵੱਲੋਂ Deport ਕੀਤੇ ਗਏ ਭਾਰਤੀਆਂ ਦੇ ਹੁਣ ਤੱਕ ਤਿੰਨ ਜਹਾਜ਼ ਭਾਰਤ ਅੰਦਰ ਆ ਚੁੱਕੇ ਨੇ। ਇਹ ਤਿੰਨੇ ਜਹਾਜ਼ ਸ੍ਰੀ ਗੁਰੂ ਰਾਮਦਾਸ ਏਅਰਪੋਰਟ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਹੋਏ ਨੇ, ਪਰ ਕਿਤੇ ਨਾ ਕਿਤੇ ਇਹਨਾਂ ਵਿਅਕਤੀਆਂ ਦੇ ਉੱਤੇ ਬਹੁਤ ਸਾਰੇ ਸਵਾਲ ਚੁੱਕੇ ਜਾ ਰਹੇ ਨੇ, ਬਹੁਤ ਸਾਰੇ ਸਿਆਸਤਦਾਨਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਕਿ ਉਹਨਾਂ ਵਿਅਕਤੀਆਂ ਦੇ ਹੱਥਾਂ ਦੇ ਵਿੱਚ, ਉਹਨਾਂ ਭਾਰਤੀਆਂ ਦੇ ਹੱਥਾਂ ਦੇ ਵਿੱਚ ਹੱਥ ਕੜੀਆਂ, ਪੈਰਾਂ ਦੇ ਵਿੱਚ ਬੇੜੀਆਂ ਲਗਾਈਆਂ ਗਈਆਂ। ਇੱਥੋਂ ਤੱਕ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦੇ ਵਿੱਚ ਜਿਹੜੇ ਸਿੱਖ ਨੌਜਵਾਨ ਸਨ, ਉਹਨਾਂ ਦੀਆਂ ਦਸਤਾਰਾਂ ਉਤਾਰੀਆਂ ਗਈਆਂ ਸੀ। ਇਹਨਾਂ ਕੁਝ ਵਿਸ਼ਿਆਂ 'ਤੇ ਸਾਡੇ ਨਾਲ ਵਿਚਾਰ ਚਰਚਾ ਕਰਨ ਲਈ ਸੀਨੀਅਰ ਪੱਤਰਕਾਰ ਦੀਪਕ ਭੰਡਾਰੀ ਨੇ। ਭੰਡਾਰੀ ਸਾਹਿਬ, ਕਿਵੇਂ ਵੇਖਦੇ ਹੋ, ਜਿਵੇਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਕਾਫੀ ਸਿਆਸਤਦਾਨਾਂ ਨੇ ਇਸ ਨੂੰ ਕਾਫੀ ਲੰਬਾ ਚੌੜਾ ਖਿੱਚਿਆ ਤੇ ਇੱਕ ਦੂਜੇ ਤੇ ਸਿਆਸਤ ਵੀ ਕੀਤੀ। ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਸਿਰਫ ਪੰਜਾਬੀਆਂ ਦੇ ਬੇੜੀਆਂ ਲਾਈਆਂ, ਭਾਰਤੀਆਂ ਦੇ ਬੇੜੀਆਂ ਲਾਈਆਂ, ਫਿਰ ਉੱਥੇ ਗੱਲ ਦਸਤਾਰ ਦੀ ਆ ਗਈ ਵੀ ਹੁਣ ਜਿਹੜੇ ਸਿੱਖ ਨੌਜਵਾਨ ਸੀ ਉਹਨਾਂ ਦੀਆਂ ਦਸਤਾਰਾਂ ਨਹੀਂ ਸੀ ਹੈਗੀਆਂ, ਉਹਨਾਂ ਨੂੰ ਪਰਨੇ ਨਹੀਂ ਸੀ ਬੱਧੇ ਹੋਏ।
ਜਗਤਾਰ ਦੇਖੋ, ਹੱਥ ਕੜੀਆਂ ਲਾਉਣੀਆਂ, ਬੇੜੀਆਂ ਲਾਉਣੀਆਂ, ਅਸੀਂ ਪਹਿਲੇ ਕਿਹਾ ਇਹ ਬਹੁਤ ਮੰਦਭਾਗੀ ਗੱਲ ਆ। ਦਸਤਾਰ ਲਾਉਣੀ ਵੀ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਦਸਤਾਰ ਜਿਹੜੀ ਹੈ ਨਾ ਉਹ ਕਹਿੰਦੇ ਗਹਿਣਾ ਹੈ ਸਿੱਖ ਨੌਜਵਾਨ ਦਾ। ਪਰ ਮੇਰੀ ਕੁਝ ਇੰਟੈਲੀਜੈਂਸ ਵਾਲਿਆਂ ਨਾਲ ਗੱਲ ਹੋਈ ਵੀ ਇਹਦੇ ਪਿੱਛੇ ਤਰਕ ਕੀ ਹੈ। ਕਹਿੰਦੇ ਤੁਸੀਂ ਦੇਖੋ, ਬਹੁਤ ਸਾਰੇ ਨੌਜਵਾਨ ਦੱਸ ਰਹੇ ਨੇ ਸਾਨੂੰ ਜੇਲ੍ਹਾਂ 'ਚ ਰੱਖਿਆ ਗਿਆ, ਸਾਨੂੰ ਸੌਣ ਨਹੀਂ ਦਿੱਤਾ ਗਿਆ। ਉਹਦੇ ਪਿੱਛੇ ਉਹ ਤਰਕ ਦਿੰਦੇ ਆ। ਤੁਸੀਂ ਕਹਿੰਦੇ ਵੀ ਇਹ ਨੌਜਵਾਨ ਜਦੋਂ ਫੜੇ ਗਏ ਉੱਥੇ, ਕਿਉਂਕਿ ਇਲੀਗਲ ਤਰੀਕੇ ਦੇ ਨਾਲ ਉੱਥੇ ਜਾਂਦੇ ਆ, america ਨੇ ਇਹਨਾਂ ਨੂੰ ਉੱਥੇ ਫੜ ਲਿਆ, america ਦੀਆਂ ਏਜੰਸੀਆਂ ਨੇ, america ਦੀ ਪੁਲਿਸ ਨੇ, ਫਿਰ ਉਹਨਾਂ ਨੂੰ ਜੇਲ੍ਹ 'ਚ ਜਦੋਂ ਰੱਖ ਲਿਆ। ਜਦੋਂ ਉਹਨਾਂ ਨੇ ਤੈਅ ਕਰ ਲਿਆ ਕਿ ਇਹਨਾਂ ਨੂੰ ਅਸੀਂ ਵਾਪਸ ਭੇਜਣਾ ਹੈ, ਭਾਰਤ ਭੇਜਣਾ ਹੈ ਜਾਂ ਹੋਰ ਇਹਨਾਂ ਦੇ ਹੋਰ ਦੇਸ਼ਾਂ ਦੇ ਵਿੱਚ ਜਿੱਥੋਂ ਜਿੱਥੋਂ ਨੌਜਵਾਨ ਆਏ ਨੇ ਉਹਨਾਂ ਨੂੰ ਵਾਪਸ ਭੇਜਣਾ ਹੈ, ਤੇ ਉਹਨਾਂ ਚੋਂ ਭਾਰਤ ਵੀ ਇੱਕ ਮੁਲਕ ਹੈ। ਪੰਜਾਬ ਅੰਮ੍ਰਿਤਸਰ ਦੇ ਵਿੱਚ ਉਤਰਿਆ ਜਹਾਜ਼, ਬੜਾ ਰੌਲਾ ਪਿਆ। ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਇਹਨਾਂ ਦੀ ਸੁਰੱਖਿਆ ਕਰਨਾ। ਜੇ ਸੁਰੱਖਿਆ ਨਾ ਹੋਵੇ ਤੇ ਇੰਟਰਨੈਸ਼ਨਲ ਇਸ਼ੂ ਬਣ ਜਾਂਦਾ ਹੈ।
ਤੁਸੀਂ ਦੇਖੋ, ਫਿਰ ਮੇਰੇ ਇੰਟੈਲੀਜੈਂਸ ਵਾਲੇ ਜੋ ਕਹਿੰਦੇ ਨੇ, ਕਹਿੰਦੇ ਇਹਨਾਂ ਦੇ ਹੱਥਾਂ 'ਚ ਹੱਥਕੜੀਆਂ ਤੇ ਬੇੜੀਆਂ ਇਸ ਕਰਕੇ ਪਾਈਆਂ ਜਾਂਦੀਆਂ ਕਿ ਇਹ ਇੱਕ ਦੂਸਰੇ ਨੂੰ ਨੁਕਸਾਨ ਨਾ ਕਰ ਦੇਣ, ਹਾਰਮ ਨਾ ਕਰ ਦੇਣ। ਤੁਸੀਂ ਦੇਖੋ, ਟਾਇਲਟ ਵੀ ਜਾਂਦੇ ਸੀ ਤੇ ਉਹਨਾਂ ਦੇ ਨਾਲ ਬੰਦੇ ਜਾਂਦੇ ਸੀ ਏਜੰਸੀਆਂ ਦੇ। ਉਹਨਾਂ ਦੀ ਮਨਸ਼ਾ ਇਹ ਨਹੀਂ ਸੀ ਵੀ ਇਹਨਾਂ ਨੂੰ ਕੋਈ ਨੁਕਸਾਨ ਕਰਨਾ ਹੈ, ਮਨਸ਼ਾ ਉਹਨਾਂ ਦੀ ਇਹ ਸੀ ਕਿ ਇਹ ਇੱਕ ਦੂਜੇ ਨੂੰ ਨੁਕਸਾਨ ਨਾ ਕਰਨ। ਕਈ ਵਾਰੀ ਤੁਸੀਂ ਦੇਖਿਆ ਹੋਣਾ, ਇੱਥੇ ਜੇਲ੍ਹਾਂ ਦੇ ਵਿੱਚੋਂ ਵੀ ਕਈ ਖਬਰਾਂ ਆਉਂਦੀਆਂ ਵੀ ਉਹ ਖਾਣ ਵਾਲੀ ਚੀਜ਼ ਹੁੰਦੀ ਹੈ, ਸਪੂਨ ਹੁੰਦਾ, ਚਮਚ ਹੁੰਦਾ, ਉਹਨੂੰ ਤਿੱਖਾ ਕਰਕੇ ਜਾਂ ਕਿਸੇ ਨੂੰ ਨੁਕਸਾਨ ਪਹੁੰਚਾ ਦਿੰਦੇ ਨੇ ਜਾਂ ਆਪਣੇ ਆਪ ਨੂੰ ਨੁਕਸਾਨ ਪਹੁੰਚਾ ਦਿੰਦੇ ਨੇ। ਫਿਰ ਬਹੁਤ ਵੱਡਾ ਇੰਟਰਨੈਸ਼ਨਲ ਇਸ਼ੂ ਬਣ ਜਾਣਾ ਸੀ। ਇਹੋ ਚੀਜ਼ ਤੁਸੀਂ ਦੇਖੋ, ਦਸਤਾਰ ਦੀ ਗੱਲ ਹੈ, ਇਸੇ ਤਰ੍ਹਾਂ ਦਸਤਾਰ ਉਹ ਕਹਿੰਦੇ ਜਾਂ ਪਰਨਾ ਸਿਰ ਤੇ ਬੰਨਿਆ ਹੋਵੇ, ਜਦੋਂ ਬੰਦਾ ਟਾਇਲਟ ਜਾਂਦਾ ਜਾਂ ਆਪਣੇ ਕਿਸੇ ਨਾਲ ਦੇ ਨੂੰ ਹੀ ਉਹਦੇ ਗਲ ਦੇ ਵਿੱਚ ਪਾ ਕੇ ਕੋਈ ਨੁਕਸਾਨ ਨਾ ਪਹੁੰਚਾ ਦੇਵੇ। ਮੈਂ ਸਕਰੀਨ ਤੇ ਖਬਰ ਤੁਹਾਨੂੰ ਦਿਖਾਉਣ ਜਾਵਾਂਗਾ, ਵੀਡੀਓ ਐਡੀਟਰ ਨੂੰ ਕਹਾਂਗਾ ਜ਼ਰੂਰ ਦਿਖਾਣ। ਚਿੱਤੌੜਗੜ੍ਹ ਦੀ ਇਹ ਘਟਨਾ ਹੈ, ਪੰਦਰਾਂ ਫਰਵਰੀ ਨੂੰ ਅਖਬਾਰ ਦੇ ਵਿੱਚ ਛਪੀ ਹੈ, ਇਸੇ ਦੋ ਦਿਨ ਪਹਿਲੇ ਦੀ। ਅੱਜ ਦੇਖੋ ਸਤਾਰਾਂ ਫਰਵਰੀ ਹੈ ਨਾ। ਇੱਕ ਉੱਥੇ ਨਾਰਕੋਟਿਕ ਬਿਊਰੋ ਵਾਲੇ ਇੱਕ ਬੰਦੇ ਨੂੰ ਫੜਦੇ ਨੇ, ਉਹ ਤਸਮਿਆਂ ਦੇ ਫੀਤਿਆਂ ਦੇ ਨਾਲ ਉਹਨੇ ਆਪਣੇ ਆਪ ਨੂੰ ਫਾਂਸੀ ਲਾ ਲਈ ਤੇ ਹੁਣ ਰੌਲਾ ਪੈ ਗਿਆ ਕਿ ਇਹਨਾਂ ਨੇ ਬੰਦਾ ਮਾਰਤਾ। ਤੇ ਜੇ ਇਸ ਤਰ੍ਹਾਂ ਦੀ ਇਸ਼ੂ ਹੋ ਜਾਂਦਾ ਤੇ ਇਹ ਬਹੁਤ ਵੱਡਾ ਇੰਟਰਨੈਸ਼ਨਲ ਇਸ਼ੂ ਬਣ ਜਾਣਾ ਸੀ। ਇਸ ਕਰਕੇ america ਦੀ ਸੁਰੱਖਿਆ ਏਜੰਸੀਆਂ ਜਾਂ ਉੱਥੋਂ ਦੀ ਜਿਹੜੀ ਗਵਰਨਮੈਂਟ ਹੈ, ਉਹ ਕੋਈ ਐਵੇਂ ਦਾ ਇਸ਼ੂ ਨਹੀਂ ਬਣਨ ਦਿੰਦੀਆਂ ਦੇਣਾ ਚਾਹੁੰਦੀਆਂ ਸਨ। ਇਸ ਕਰਕੇ ਦੇਖੋ, ਐਕੀ ਦੂਸਰੀ ਵਾਰੀ ਵਿਰੋਧ ਬਹੁਤ ਹੋਇਆ, ਬੱਚਿਆਂ ਤੇ ਔਰਤਾਂ ਦੇ ਹੱਥਾਂ 'ਚ ਬੇੜੀਆਂ ਨਹੀਂ ਪਾਈਆਂ ਗਈਆਂ, ਉਹਨਾਂ ਨੂੰ ਹੱਥਕੜੀਆਂ ਨਹੀਂ ਲਾਈਆਂ ਗਈਆਂ। ਬਿਲਕੁਲ ਚੰਗੀ ਗੱਲ ਹੈ। ਹੁਣ ਤੁਸੀਂ ਇੱਕ ਬੰਦਾ ਗਿਆ ਹੀ ਇਲੀਗਲ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ, ਜਦੋਂ ਉਹਨਾਂ ਨੂੰ ਫੜਿਆ ਗਿਆ, ਦੇਖੋ ਕਈ ਨੌਜਵਾਨ ਤੇ ਤੁਸੀਂ ਐਸੇ ਵੀ ਦੇਖੇ ਹੋਣੇ ਆ, ਉਹਦੇ ਪਹੁੰਚੇ ਤੇ ਉਹਨਾਂ ਨੂੰ ਫੜ ਲਿਆ, ਜਾਂ ਕਿਸੇ ਨੂੰ ਹਫਤਾ ਹੋਇਆ ਉਹਨੂੰ ਫੜ ਲਿਆ। ਉਹਨਾਂ ਦੀ ਮਨੋਦਸ਼ਾ ਠੀਕ ਨਹੀਂ ਹੁੰਦੀ, ਮਾਨਸਿਕ ਸਥਿਤੀ ਠੀਕ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਦੇਖਦਾ ਹੁੰਦਾ ਕਿ ਮੈਂ ਆਪਣਾ ਪਰਿਵਾਰ ਪਿੱਛੇ ਛੱਡ ਕੇ ਆਇਆ, ਹਾਲਾਤਾਂ ਦੇ ਸਤਾਏ ਉਹ ਪਹਿਲੇ ਹੁੰਦੇ ਨੇ, ਫਿਰ ਉਹ ਮਾਨਸਿਕ ਤਣਾਅ ਦੇ ਵਿੱਚ ਆ ਜਾਂਦੇ ਨੇ, ਸੌਣ ਨਹੀਂ ਦਿੱਤਾ ਜਾਂਦਾ ਉਹਨਾਂ ਨੂੰ।
ਹਾਲਾਤਾਂ ਦੇ ਸਤਾਏ।
ਵਾਰ-ਵਾਰ ਦੇਖਦੇ ਵੀ ਇਹ ਸੌ ਰਿਹਾ, ਉਹਨੂੰ ਆਵਾਜ਼ ਮਾਰ ਲੈਂਦੇ, ਉਹਨੂੰ ਐਕਟਿਵ ਰੱਖਦੇ ਬੰਦੇ ਨੂੰ। ਫਿਰ ਇਹ ਵੀ ਦੇਖੋ, ਜੋ ਮੇਰੀ ਜਾਣਕਾਰੀ ਦੇ ਮੁਤਾਬਕ ਇਹਨਾਂ ਨੂੰ ਖਾਣ ਵਾਸਤੇ ਐਸੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਜਿਹਦੇ ਨਾਲ ਇਹਨਾਂ ਦੀ ਐਨਰਜੀ ਲੈਵਲ ਬਣਿਆ ਰਵੇ। ਕੁਛ ਨੂੰ ਤੇ ਦਿੱਤਾ ਜਾਂਦਾ ਚੌਲ ਤੇ ਮਿੱਠੇ ਰਾਜਮਾ, ਵੀ ਤਾਂ ਕਿ ਇਹਨਾਂ ਦਾ ਐਨਰਜੀ ਲੈਵਲ ਬਣਿਆ ਰਵੇ, ਕਾਰਬੋਹਾਈਡਰੇਟ ਪੂਰੇ ਹੁੰਦੇ ਰਹਿਣ। ਤੇ ਇਹ ਸਭ ਤੋਂ ਜਿਹੜੀ ਗੱਲ ਇਹ ਹੈ ਕਿ ਇਹਨਾਂ ਨੂੰ ਸੁਰੱਖਿਅਤ ਇਹਨਾਂ ਦੇ ਦੇਸ਼ ਪਹੁੰਚਾਉਣਾ ਉਹਨਾਂ ਦੀ ਬਹੁਤ ਵੱਡੀ ਜਿਹੜੀ ਹੈ ਉਹ ਜ਼ਿੰਮੇਵਾਰੀ ਬਣ ਜਾਂਦੀ ਹੈ।
ਭੰਡਾਰੀ ਸਾਹਿਬ, ਉੱਥੇ ਇੱਕ ਇਹ ਵੀ ਸਵਾਲ ਖੜਾ ਹੋ ਰਿਹਾ ਕਿ ਜਦੋਂ ਭਾਰਤ ਦੇ ਅੰਦਰ ਜਹਾਜ਼ ਪਹੁੰਚਦਾ ਹੈ ਤਾਂ ਹੋਰ ਸੂਬਿਆਂ ਚੋਂ ਹੁੰਦਾ ਹੋਇਆ ਫਿਰ ਜਾ ਕੇ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਅੰਮ੍ਰਿਤਸਰ ਪਹੁੰਚਦਾ ਹੈ। ਕਿ ਬਾਕੀ ਵੀ ਸੂਬਿਆਂ ਦੇ ਵਿੱਚ ਏਅਰਪੋਰਟ ਹੈਗੇ ਸੀ? ਫਿਰ ਗੱਲ ਉਹੀ ਆ ਜਾਂਦੀ, ਪਹਿਲਾਂ ਵੀ ਆਪਾਂ ਚਰਚਾ ਕਰਦੇ ਹਾਂ, ਫਿਰ ਅੰਮ੍ਰਿਤਸਰ ਵਾਲਾ ਹੀ ਚੁਣਿਆ ਗਿਆ ਖਾਸ ਕਰਕੇ।
ਜਗਤਾਰ, ਦੇਖੋ, ਇੱਕ ਤੇ ਇਸ਼ੂ ਬਣ ਚੁੱਕਿਆ ਬੜਾ ਵੱਡਾ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹਦੇ ਤੇ ਪ੍ਰੈਸ ਕਾਨਫਰੰਸ ਕੀਤੀ, ਗੁਰਜੀਤ ਔਜਲਾ ਨੇ ਵੀ ਕੀਤੀ, ਹੋਰ ਵੀ ਕਈ ਲੀਡਰ ਸਾਹਿਬਾਨ ਬੋਲੇ, ਰਵਨੀਤ ਬਿੱਟੂ ਨੇ ਤਾਂ ਉਦੋਂ ਸਪਸ਼ਟ ਕਹਿ ਦਿੱਤਾ ਵੀ ਬਹੁਤ ਸਾਰੇ ਜਹਾਜ਼ ਆਣੇ ਆ। ਹੁਣ ਇਹਦੇ 'ਚ ਇੱਕ ਗੱਲ ਜਿਹੜੀ ਹੈ, ਉਹ ਪੰਜਾਬ ਨੂੰ ਠੀਕ ਹੈ ਕਿਤੇ ਨਾ ਕਿਤੇ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ, ਉਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪੰਜਾਬ ਨੂੰ ਨਸ਼ਿਆਂ ਵਾਸਤੇ ਬਦਨਾਮ ਕੀਤਾ ਗਿਆ। ਗੁਜਰਾਤ ਤੋਂ ਟਨਾਂ ਦੇ ਹਿਸਾਬ ਨਾਲ ਹੀਰੋਇਨ ਫੜੀ ਜਾਂਦੀ ਹੈ ਗੁਜਰਾਤ ਦੇ ਪੋਰਟ ਤੋਂ, ਉਦੋਂ ਕੋਈ ਬੋਲਦਾ ਨਹੀਂ। ਮੀਡੀਆ 'ਚ ਵੀ ਛੋਟੀ ਜਿਹੀ ਖਬਰ ਆਉਂਦੀ ਹੈ, ਜੇ ਪੰਜਾਬ 'ਚ ਕੋਈ ਫੜਿਆ ਜਾਂਦਾ ਤੇ ਦੇ ਕਹਿੰਦੇ ਸਾਰੇ ਦੇ ਸਾਰੇ ਲੱਗ ਜਾਂਦੇ ਵੀ ਪੰਜਾਬ 'ਚ ਇੰਨੇ ਕੁਇੰਟਲ।
ਪੰਜ ਕਿਲੋ ਫੜੀ ਗਈ, ਦਸ ਕਿਲੋ।
ਚਲੋ ਮਤਲਬ ਚਲੋ ਇਹ ਨਹੀਂ ਹੈ। ਦੇਖੋ, ਸੁਰੱਖਿਆ ਏਜੰਸੀਆਂ ਜਿਹੜਾ ਠੀਕ ਕੰਮ ਕਰ ਰਹੀਆਂ, ਮੈਂ ਬਿਲਕੁਲ ਨਹੀਂ ਕਹਿਣਾ ਚਾਹ ਰਿਹਾ।
ਵੀ ਕੋਈ ਗਲਤ ਕੰਮ ਹੋਇਆ। ਸਵਾਲ ਇਹ ਖੜਾ ਹੁੰਦਾ ਹੈ, ਪੰਜਾਬ ਤੁਸੀਂ ਤਿੰਨ ਜਹਾਜ਼ ਤਿੰਨੇ ਅੰਮ੍ਰਿਤਸਰ ਲੈ ਆਂਦੇ, ਇੱਕ ਦਿੱਲੀ ਲੈ ਜਾਂਦੇ। ਹੁਣ ਇਹਦੇ 'ਚ ਸਭ ਤੋਂ ਜ਼ਿਆਦਾ ਤਿੰਨ ਸੌ ਸਤੱਤਰ ਭਾਰਤੀ ਹੁਣ ਤੱਕ ਡਿਪੋਰਟ ਹੋਏ ਨੇ ਤੇ ਇੱਕ ਸੌ ਛੱਬੀ ਪੰਜਾਬੀ ਨੇ। ਇੱਕ ਤਿਹਾਈ ਪੰਜਾਬੀ ਨੇ, ਗੁਜਰਾਤ ਦੇ ਵੀ ਬੰਦੇ ਨੇ, ਹਰਿਆਣਾ ਦੇ ਵੀ ਲੋਕ ਨੇ। ਤੁਸੀਂ ਇੱਕ ਦਿੱਲੀ ਤਾਰ ਦਿੰਦੇ। ਹਾਲਾਂਕਿ ਰਵਨੀਤ ਬਿੱਟੂ ਦਾ ਕਹਿਣਾ ਸੀ ਵੀ ਇਹ ਇਸ਼ੂ ਨਹੀਂ ਹੈ, ਬਹੁਤ ਸਾਰੇ ਜਹਾਜ਼ ਆਉਣੇ ਨੇ। ਫਿਰ ਇਹ ਵੀ ਗੱਲ ਦੇਖੋ ਤੁਸੀਂ, ਸਾਡੇ ਸਿਆਸਤਦਾਨਾਂ ਨੂੰ ਤੇ ਕੋਈ ਚੀਜ਼ ਲੱਭਣੀ ਹੁੰਦੀ ਸਿਆਸਤ ਦਾ, ਸਿਆਸਤ ਕਰਨ ਵਾਸਤੇ, ਤੇ ਸਿਆਸਤਦਾਨ ਸਾਡੇ ਚਾਹੇ ਉਹ ਮੁੱਖ ਮੰਤਰੀ ਸਾਹਿਬ ਹੋਣ, ਪਹਿਲੇ ਉਹ ਪ੍ਰੈਸ ਕਾਨਫਰੰਸ ਕਰਦੇ ਹੋਟਲ ਦੇ ਵਿੱਚ ਤੇ ਅਗਲੇ ਦਿਨ ਹੀ ਏਅਰਪੋਰਟ ਤੇ ਚਲੇ ਜਾਂਦੇ ਨੇ। ਹਾਲਾਂਕਿ ਕਹਿੰਦੇ ਵੀ ਉਹਨਾਂ ਨੂੰ ਰਿਸੀਵ ਕਰਾਂਗੇ, ਰਾਤ ਨੂੰ ਪਹੁੰਚਦੇ ਨੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਤੇ ਪਹੁੰਚਦੇ ਨੇ ਹਰਭਜਨ ਸਿੰਘ ਈਟੀਓ। ਕੱਲ ਤੀਜਾ ਜਹਾਜ਼ ਆਇਆ ਤੇ ਨਾ ਦੇਖੋ ਕੋਈ ਮੰਤਰੀ ਪਹੁੰਚਿਆ, ਨਾ ਕੋਈ ਐਮਐਲਏ ਪਹੁੰਚਿਆ। ਹਾਲਾਂਕਿ ਉੱਥੇ ਡਿਪਟੀ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਦੇ ਤੇ ਪੁਲਿਸ ਕਮਿਸ਼ਨਰ ਜ਼ਰੂਰ ਪਹੁੰਚੇ ਨੇ। ਮਤਲਬ ਇਹਨਾਂ ਦਾ ਤਾਂ ਤਿੰਨਾਂ ਦਿਨਾਂ 'ਚ ਧੂੰਆਂ ਨਿਕਲ ਗਿਆ। ਤੇ ਕਿੰਨੇ ਨੌਜਵਾਨ ਜਿਹੜੇ ਉੱਥੇ ਆਣ ਉੱਥੋਂ ਇੱਥੇ ਅਜੇ ਆਉਣੇ ਨੇ ਜਗਤਾਰ?
ਹੂੰ ਹੂੰ ਖਾਸ ਕਰਕੇ ਭਰਾਈ ਸਾਹਿਬ, ਉੱਥੇ ਬਹੁਤ ਸਾਰੇ ਲੀਡਰਾਂ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਅਸੀਂ ਇਹਨਾਂ ਨੌਜਵਾਨਾਂ ਦਾ ਹੱਥ ਫੜਾਂਗੇ, ਪਰ ਉੱਥੇ ਜੇ ਗੱਲ ਕਰੀਏ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਜਾਂ ਫਿਰ ਅਕਾਲੀ ਦਲ, ਭਾਜਪਾ ਦੇ ਹਲਕਾ ਇੰਚਾਰਜ ਨੇ, ਉਹਨਾਂ ਪਰਿਵਾਰਾਂ ਦੀ ਹਲੇ ਤੱਕ ਸਾਰ ਲੈਣ ਵਾਸਤੇ ਵੀ ਨਹੀਂ ਉੱਥੇ ਪਹੁੰਚੇ।
ਇਹ ਦੇਖੋ ਸਭ ਸਿਆਸੀ ਬਿਆਨ ਹੁੰਦੇ ਆ ਜਗਤਾਰ ਜੀ। ਮੈਂ ਤੁਹਾਨੂੰ ਕੋਟ ਕਰਨਾ ਚਾਹਾਂਗਾ, ਇੱਕ ਰਿਪੋਰਟ ਛਪੀ ਹੈ ਮਲੇਸ਼ੀਆ ਦੇ ਵਿੱਚ ਪੰਜ ਤੋਂ ਪੰਜ ਸਾਲ ਪਹਿਲੇ ਜਿਹੜੇ ਦੋ ਸੌ ਤੇ ਚਾਲੀ ਪੰਜਾਬੀ ਡਿਪੋਰਟ ਕੀਤੇ ਗਏ ਸਨ। ਇਹ ਧੰਦਾ ਉਦੋਂ ਦਾ ਚੱਲ ਰਿਹਾ। ਅਸੀਂ ਪਹਿਲੇ ਵੀ ਪ੍ਰੋਗਰਾਮ ਦੇ ਵਿੱਚ ਜਦੋਂ ਅਸੀਂ ਉੱਥੇ ਏਅਰਪੋਰਟ ਤੇ ਜਾ ਕੇ ਪ੍ਰੋਗਰਾਮ ਕੀਤਾ ਸੀ, ਉਸ 'ਚ ਕਿਹਾ ਸੀਗਾ ਵੀ ਇਹ ਅਰਬਾਂ ਖਰਬਾਂ ਰੁਪਏ ਦਾ ਧੰਦਾ ਹੈ। ਮਲੇਸ਼ੀਆ ਵਾਲਿਆਂ ਸਰਕਾਰ ਨੇ ਭਾਰਤੀਆਂ ਦਾ ਵੀਜ਼ਾ ਔਨ ਅਰਾਈਵਲ ਫ੍ਰੀ ਕੀਤਾ ਹੋਇਆ, ਜੋ ਮੇਰੀ ਜਾਣਕਾਰੀ ਹੈ, ਜੋ ਰਿਪੋਰਟ ਛਪੀ ਮੈਂ ਉਹਦੇ ਆਧਾਰ ਦੇ ਉੱਤੇ ਗੱਲ ਕਰ ਰਿਹਾ। ਪਰ ਸਾਡੇ ਜਿਹੜੇ ਇੱਥੇ ਏਜੰਟ ਨੌਜਵਾਨ, ਸਾਡੇ ਪਿੰਡਾਂ ਦੇ ਲੋਕ ਭੋਲੇ ਨੇ, ਪੜ੍ਹੇ ਇੰਨੇ ਹੁੰਦੇ ਨਹੀਂ ਵਿਚਾਰੇ, ਤੇ ਆਈਲੈਟਸ ਕਰਦੇ ਇੱਥੇ ਮਾਈ ਨੇਮ is this ਕਰਕੇ ਹੀ ਸਮਝ ਜਾਂਦੇ ਵੀ ਪਰਿਵਾਰ ਵੀ ਇਹਨੇ ਬੜੀ ਜ਼ਿਆਦਾ ਅੰਗਰੇਜ਼ੀ ਸਿੱਖ ਲਈ। ਉਹਨਾਂ ਕੋਲੋਂ ਡੇਢ ਡੇਢ ਲੱਖ ਰੁਪਇਆ ਵੀਜ਼ੇ ਦਾ ਲਿਆ ਜਾਂਦਾ, ਜਿਹੜਾ ਕਿ ਔਨ ਅਰਾਈਵਲ ਮਲੇਸ਼ੀਆ ਦੇ ਵਿੱਚ ਫ੍ਰੀ ਹੈ। ਫਿਰ ਉਹਨਾਂ ਨੂੰ ਸਬਜ਼ ਬਾਗ ਦਿਖਾਏ ਜਾਂਦੇ, ਤੁਹਾਨੂੰ ਉੱਥੇ ਨੌਕਰੀ ਲਵਾਈ ਜਾਏਗੀ, ਉਹਨਾਂ ਕੋਲ ਪੈਸੇ ਲਏ ਜਾਂਦੇ ਆ। ਮਤਲਬ ਇੱਕ ਪੂਰਾ ਆਰਗੇਨਾਈਜ਼ ਤਰੀਕੇ ਦੇ ਨਾਲ ਇਹ ਕ੍ਰਾਈਮ ਚੱਲ ਰਿਹਾ। ਤੁਸੀਂ ਦੇਖੋ ਜਹਾਜ਼ ਦੇਖੋ, ਅਜੇ ਤਾਂ ਜਗਤਾਰ ਤਿੰਨ ਆਏ ਆ, ਪਤਾ ਨਹੀਂ ਅਜੇ ਕਿੰਨੇ ਜਹਾਜ਼ ਆਣੇ ਆ, ਕਿਉਂਕਿ ਸਾਡੇ ਜਿਹੜੇ ਜੈ ਸ਼ੰਕਰ ਨੇ, ਸਾਡੇ ਐਸ ਜੈ ਸ਼ੰਕਰ ਵਿਦੇਸ਼ ਮੰਤਰੀ, ਉਹਨਾਂ ਨੇ ਤੇ ਉੱਥੇ ਵੀ ਜਦੋਂ america 'ਚ ਗੱਲ ਉੱਠੀ ਸੀ, ਉਹਨਾਂ ਨੇ ਕਿਹਾ ਸੀ ਅਸੀਂ ਭਾਰਤੀਆਂ ਨੂੰ ਵਾਪਸ ਲਵਾਂਗੇ ਜਿਹੜੇ ਇਲੀਗਲ ਤਰੀਕੇ ਦੇ ਨਾਲ ਗਏ। ਕੁਝ ਰਿਪੋਰਟਾਂ ਤੇ ਇਹ ਕਹਿ ਰਹੀਆਂ ਵੀ ਸੱਤ ਲੱਖ ਤੋਂ ਵੱਧ ਭਾਰਤੀ ਹੈ america ਦੇ ਵਿੱਚ, ਹਜੇ ਅਠਾਰਾਂ ਹਜ਼ਾਰ ਦੀ ਪਛਾਣ ਹੋਈ ਹੈ, ਉਹਦੇ ਵਿੱਚ ਸੱਚਾਈ ਕਿੰਨੀ ਹੈ? ਤੇ ਫਿਰ ਜਹਾਜ਼ ਭਰ ਭਰ ਕੇ ਜਦੋਂ ਇੱਥੇ ਆਉਣਗੇ, ਸਮੱਸਿਆ ਇੱਥੇ ਹੀ ਨਹੀਂ ਖਤਮ ਹੋਣੀ। ਅੱਗੋਂ ਕੀ ਕਰਨਾ ਹੈ ਅਸੀਂ? ਕੀ ਸਰਕਾਰਾਂ ਨੇ ਜਗਤਾਰ ਇਹਦੇ ਤੇ ਕੋਈ ਐਕਸ਼ਨ ਲਿਆ ਹਜੇ ਤੱਕ? ਤੁਸੀਂ ਕੀ ਆਲ ਪਾਰਟੀ ਮੀਟਿੰਗ ਸੱਦ ਲੈਂਦੇ? ਚਾਹੀਦਾ ਸੀ ਨਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਦੇ ਆਲ ਪਾਰਟੀ ਮੀਟਿੰਗ, ਸਾਰੇ ਡਿਪਟੀ ਕਮਿਸ਼ਨਰਾਂ ਨੂੰ ਸਾਦੇ, ਸਾਰੇ ਪੁਲਿਸ ਕਮਿਸ਼ਨਰਾਂ ਨੂੰ ਸਾਦੇ, ਸਾਰੇ ਐਸਐਸਪੀ ਸਾਹਿਬਾਨਾਂ ਨੂੰ ਸਾਦੇ, ਉਹਨਾਂ ਨੂੰ ਪੁੱਛਦੇ ਵੀ ਆਪਣੇ ਆਪਣੇ ਜ਼ਿਲ੍ਹੇ ਦੀਆਂ ਸੂਚੀਆਂ ਲੈ ਕੇ ਆਓ ਵੀ ਕਿਹੜੇ ਕਿਹੜੇ ਏਜੰਟ ਹੈਗੇ ਨੇ ਤੇ ਕਿਹੜੇ ਕਿਹੜੇ ਏਜੰਟ ਆਥੋਰਾਈਜ਼ਡ ਨੇ, ਕਿਹੜੇ ਕਿਹੜੇ ਜਿਹੜੇ ਗੈਰ ਕਾਨੂੰਨੀ ਖੁੱਲੇ ਹੋਏ ਨੇ, ਉਹਨਾਂ ਤੇ ਤੁਸੀਂ ਕਾਰਵਾਈ ਕਰਦੇ। ਮਤਲਬ ਗੱਲ ਹੈ ਕਿ ਇੱਛਾ ਸ਼ਕਤੀ ਨਹੀਂ ਹੈ। ਸਿਆਸਤ ਸਿਆਸਤਦਾਨ ਦਾ ਮਤਲਬ ਹੈ ਸਿਰਫ ਉਹਨੇ ਵੋਟ ਲੈਣੀ ਹੈ, ਉਹ ਆਪਣੇ ਵੋਟ ਬੈਂਕ ਨੂੰ ਵੇਖਦਾ, ਉਹਨੂੰ ਕੱਖ ਨਹੀਂ ਦਿਖਦਾ। ਜਿਹੜੇ ਮੁਲਕ ਦੇ ਵਿੱਚ ਜਗਤਾਰ ਜੀ ਸਿਆਸਤਦਾਨ ਇੱਕ ਵਾਰੀ ਐਮਐਲਏ ਜਿੱਤ ਕੇ ਉਹਨੂੰ ਅਗਲੀ ਟਰਮ ਦੀ ਪੈ ਜੇ ਨਾ ਵੀ ਮੈਂ ਹੁਣ ਜਿੱਤਣਾ ਕਿੱਦਾਂ, ਜਾਂ ਆਪਣੇ ਧੀਆਂ ਪੁੱਤਾਂ ਦਾ ਪੈ ਜੇ। ਤੁਸੀਂ ਦੱਸੋ ਇਹਨਾਂ ਦੇ ਧੀ ਪੁੱਤ ਕਿੰਨੇ ਬਾਹਰ ਗਏ ਨੇ? ਇਹ ਸਥਿਤੀ ਕਿਉਂ ਆਈ?
ਬੇਰੋਜ਼ਗਾਰੀ, ਇੱਕ ਹੋਰ ਰਿਪੋਰਟ ਛਪੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਰਿਪੋਰਟ ਹੈ, ਮੈਂ ਕੋਟ ਕਰ ਰਿਹਾ, ਅੱਜ ਛਪੀ ਹੈ ਹੈਡਲਾਈਨ ਇੱਕ ਨੈਸ਼ਨਲ ਅਖਬਾਰ ਦੇ ਵਿੱਚ। ਉਹ ਕਹਿੰਦੇ ਆ ਵੀ ਅਸੀਂ ਇੱਕ ਸਰਵੇ ਕੀਤਾ ਵੀ ਕਿਉਂ ਨੌਜਵਾਨ ਬਾਹਰ ਜਾ ਰਹੇ। ਕਹਿੰਦੇ ਬੇਰੋਜ਼ਗਾਰੀ ਇੱਥੇ ਸਭ ਤੋਂ ਵੱਡਾ ਮੁੱਦਾ ਹੈ, ਭ੍ਰਸ਼ਟਾਚਾਰ ਸਭ ਤੋਂ ਵੱਡਾ ਮੁੱਦਾ। ਤੁਸੀਂ ਜਗਤਾਰ ਇਹ ਦੇਖੋ, ਤੁਸੀਂ ਕਈ ਵਾਰੀ ਇਹ ਖਬਰਾਂ ਸੁਣੀਆਂ ਹੋਣੀਆਂ ਵੀ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤੇ ਪਰਿਵਾਰ ਦਾ ਜਿਹੜੇ ਜੀ ਨੇ ਉਹ ਕੋਈ ਬਾਡੀ ਲੈ ਕੇ ਜਾਂ ਕੋਈ ਹੋਰ ਚੀਜ਼ ਲੈ ਕੇ ਉਹ ਧਰਨੇ ਤੇ ਬਹਿ ਜਾਂਦੇ ਨੇ।
ਰੋਡ ਤੇ ਬੈਂਕ।
ਜਦੋਂ ਧਰਨੇ ਤੇ ਬਹਿੰਦੇ ਨੇ ਫਿਰ ਸਾਰੇ ਸਿਆਸੀ ਪਾਰਟੀਆਂ ਵੀ ਐਕਟਿਵ ਹੋ ਜਾਂਦੀਆਂ, ਜ਼ਿਲ੍ਹਾ ਪ੍ਰਸ਼ਾਸਨ ਵੀ ਪਹੁੰਚ ਜਾਂਦਾ, ਇਲਾਕੇ ਦਾ ਐਸਐਚਓ ਵੀ ਪਹੁੰਚ ਜਾਂਦਾ ਤੇ ਫਟਾਫਟ ਪਰਚਾ ਵੀ ਦਰਜ ਹੋ ਜਾਂਦਾ ਤੇ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੀ ਵੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ। ਮਤਲਬ ਇਹ ਸਿਸਟਮ ਕਿਉਂ, ਇਹ ਕੌਣ ਰੋਕ ਰਿਹਾ ਇਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਕਰਨ ਨੂੰ? ਤੁਹਾਨੂੰ ਨਸ਼ਾ ਮਾਫੀਆ ਜਗਤਾਰ ਪਿਛਲੇ ਮੇਰਾ ਖਿਆਲ ਮੈਂ ਪੰਦਰਾਂ ਸਾਲ ਤੋਂ ਤੇ ਸੁਣਦਾ ਆ ਰਿਹਾ, ਜਦੋਂ ਬਾਦਲ ਸਾਹਿਬ ਨੇ ਪ੍ਰੋਗਰਾਮ ਕੀਤਾ ਸੀਗਾ, ਸੁਖਬੀਰ ਬਾਦਲ ਵੀ ਇੱਥੇ ਧਰਨੇ ਤੇ ਬਹਿ ਗਏ ਸਨ ਜਦੋਂ ਰਾਹੁਲ ਗਾਂਧੀ ਇੱਥੇ ਆਂਦਾ ਵੀ ਬਾਰਡਰ ਤੋਂ ਨਸ਼ਾ ਆ ਰਿਹਾ, ਵੀ ਸਰਕਾਰ ਤੇ ਤੁਹਾਡੀ, ਫਿਰ ਕੈਪਟਨ ਦੀ ਸਰਕਾਰ ਲੰਘੀ, ਹੁਣ ਮੁੱਖ ਮੰਤਰੀ ਸਾਹਿਬ ਦੇ ਵੀ ਭਗਵੰਤ ਮਾਨ ਹੋਣਾ ਦੇ ਵੀ ਤਿੰਨ ਸਾਲ ਤੇ ਆਲਮੋਸਟ ਲੰਘ ਗਏ, ਨਸ਼ਾ ਮੁੱਕਿਆ ਕੀ ਕੀ ਖਤਮ ਹੋਇਆ? ਆਮ ਬੰਦੇ ਨੂੰ ਪਤਾ ਹੁੰਦਾ ਹੈ ਜਗਤਾਰ ਜੀ, ਆਮ ਬੰਦੇ ਨੂੰ ਪਤਾ ਹੁੰਦਾ ਹੈ ਕਿ ਨਸ਼ਾ ਕਿੱਥੇ ਵਿਕ ਰਿਹਾ, ਦੜਾ ਸੱਟਾ ਕਾਰੋਬਾਰ ਕਿੱਥੇ ਹੋ ਰਿਹਾ। ਰੇਤ ਦੀ ਗੱਲ ਚਲੋ ਤੁਸੀਂ ਦੱਸੋ, ਮਾਈਨਿੰਗ ਖਤਮ ਹੋ ਗਈ। ਇੱਕ ਐਮਪੀ ਨੂੰ ਲਿਖਣਾ ਪੈ ਰਿਹਾ, ਚਿੱਠੀ ਲਿਖਣੀ ਪੈ ਰਹੀ ਸੈਂਟਰ ਗਵਰਨਮੈਂਟ ਨੂੰ, ਕਹਿੰਦਾ ਮੈਂ ਇੱਥੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਲਿਖਦਾ, ਮੇਰੀ ਗੱਲ ਹੀ ਕੋਈ ਨਹੀਂ ਸੁਣਦਾ। ਇਹ ਮੈਂ ਗੱਲ ਕਰ ਰਿਹਾ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਪਹਿਲੀ ਵਾਰੀ ਬਣੇ ਡਾਕਟਰ ਧਰਮਵੀਰ ਗਾਂਧੀ ਦੀ, ਜਿਹੜੇ ਪਟਿਆਲਾ ਤੋਂ ਹੁਣ ਐਮਪੀ ਨੇ।
ਭੰਡਾਰੀ ਸਾਹਿਬ, ਉੱਥੇ ਗੱਲ ਕਰੀਏ ਤਾਂ ਮਨੁੱਖੀ ਤਸਕਰੀ ਦੀ ਗੱਲ ਕੀਤੀ ਜਾ ਰਹੀ ਹੈ। ਕੀ ਇਹ ਜਿਹੜਾ ਵਿਦੇਸ਼ ਭੇਜਣ ਵਾਲਾ ਧੰਦਾ, ਇਹਨੂੰ ਮਨੁੱਖੀ ਤਸਕਰੀ ਕਹਿ ਸਕਦੇ ਹਾਂ?
ਨਹੀਂ, ਇਹ ਬਿਲਕੁਲ ਹੈ ਹੀ ਹਿਊਮਨ ਟ੍ਰੈਫਿਕਿੰਗ। ਤੁਸੀਂ ਦੇਖੋ ਇਹ ਧੰਦੇ ਦੇ ਵਿੱਚ ਬਹੁਤ ਸਾਰੇ ਵੱਡੇ ਵੱਡੇ ਲੋਕ ਜਿਹੜੇ ਨੇ ਜਗਤਾਰ ਜੀ ਇਨਵੋਲਵ ਨੇ, ਕਰੋੜਾਂ ਰੁਪਏ ਦਾ ਧੰਦਾ। ਜੇ ਤੁਸੀਂ ਦੇਖੋ ਕਾਲਿੰਗ ਵੀਜ਼ਾ ਮਲੇਸ਼ੀਆ ਜਾਣ ਦਾ ਸਹੀ ਰਸਤਾ ਹੈ, ਇਹ ਵੀ ਦੱਸਿਆ ਵੀ ਕਾਲਿੰਗ ਵੀਜ਼ਾ ਪ੍ਰੋਸੈਸ ਹੈ, ਇੱਕ ਸਾਲ ਤੱਕ ਉੱਥੇ ਵੀਜ਼ਾ ਮਿਲਦਾ। ਪਰ ਨੌਜਵਾਨ ਇੱਥੇ ਐਸੇ ਨੇ ਸਾਡੇ ਕਿ ਉਹਨਾਂ ਫਿਰ ਜਿੱਥੇ ਗੱਲ ਪਹਿਲੇ ਆ ਗਈ ਵੀ ਪਤਾ ਨਹੀਂ ਹੈ, ਆਮ ਬੰਦੇ ਨੂੰ ਪਤਾ ਨਹੀਂ ਹੁੰਦਾ, ਇਹਦੇ ਭੇਡ ਚਾਲ ਹੈ। ਮੰਨ ਲਓ ਤੁਸੀਂ ਵਿਦੇਸ਼ ਗਏ, ਤੁਹਾਡੇ ਘਰ ਗੱਡੀ ਖੜੀ ਹੈ ਨਾ ਜਦੋਂ ਵੱਡੀ ਕੋਈ ਵੀ ਮਹਿੰਗੀ ਗੱਡੀ, ਤੇ ਬਾਹਰੋਂ ਘਰ ਵੀ ਚੰਗਾ ਠੀਕ ਠਾਕ ਹੈ ਨਾ, ਤੇ ਮੇਰੇ ਵਰਗੇ ਜਿਹੜਾ ਦੇਸੀ ਬੰਦਾ ਉਹਨੇ ਵੀ ਜਾ ਕੇ ਪੁੱਛਣਾ ਤੁਹਾਡੇ ਪਰਿਵਾਰ ਨੂੰ ਵੀ ਕਾਕਾ ਕੀ ਕਰਦਾ, ਉਹਨੇ ਕਹਿਣਾ ਪਹਿਲੇ ਤਾਂ ਕਹਿਣਾ ਘਰ ਕਾ ਕਾਕਾ ਕੀ ਕਰਦਾ, ਤੇ ਪਰਿਵਾਰ ਤੁਹਾਡੇ ਵੀ ਬਜ਼ੁਰਗਾਂ ਨੇ ਕਹਿਣਾ ਵੀ ਕਾਕਾ ਤੇ ਸਾਡਾ ਵਿਦੇਸ਼ ਆ, ਡਾਲਰ ਭੇਜੀ ਜਾਂਦਾ, ਇਹ ਉਹਦਾ ਹੀ ਸਭ ਕੁਝ।
ਉਹਨੇ ਉਹਨੇ ਵੀ ਦੋ ਕਿੱਲੇ ਵੇਚ ਲੈਣੇ ਮਗਰੋਂ ਦੀ ਗੱਲ।
ਫਿਰ ਉਹ ਚਕਾ ਚੌਂਦ ਦੇ ਚੱਕਰ 'ਚ ਫਸ ਜਾਂਦੇ ਨੇ ਬਹੁਤ ਸਾਰੇ। ਦੇਖੋ ਹੁਣ ਅਮਰੀਕਾ ਨੇ ਇਹ ਸਖਤ ਕਰਤਾ ਹੈ ਜਗਤਾਰ, ਹਜੇ ਤੇ ਸਥਿਤੀ ਖਰਾਬ ਹੋਣੀ ਹੈ। Canada ਨੇ ਕਹਿਤਾ ਅਸੀਂ ਛੇ ਲੱਖ ਨੌਜਵਾਨ ਜਿਹੜਾ ਵਾਪਸ ਭੇਜਣਾ, ਤੇ ਜੇ ਉਹਨਾਂ ਨੇ ਭੇਜਤਾ ਤੇ ਫਿਰ ਕੀ ਕਰੋਗੇ? ਹਜੇ ਤੇ ਤਿੰਨ ਸੌ ਸਤੱਤਰ ਆਏ, ਦੋ ਜਹਾਜ਼ਾਂ ਬਾਅਦ ਤੁਹਾਡੀ ਵਾਹ ਨਿਕਲ ਗਈ ਹੈ ਸਾਡੇ ਲੀਡਰਾਂ ਦੀ, ਕੋਈ ਪਹੁੰਚਿਆ ਨਹੀਂ। ਪਹਿਲੇ ਦਿਨ ਦੇ ਪ੍ਰੈਸ ਕਾਨਫਰੰਸ ਤੇ ਪ੍ਰੈਸ ਕਾਨਫਰੰਸ ਪਹਿਲੇ ਸੀਐਮ ਸਾਹਿਬ ਕਰਦੇ, ਐਮਪੀ ਸਾਹਿਬ ਵੀ ਕਰਦੇ ਨੇ, ਫਿਰ ਉਹ ਰਵਨੀਤ ਬਿੱਟੂ ਸਾਹਿਬ ਵੀ ਪਹੁੰਚ ਜਾਂਦੇ ਨੇ। ਮਤਲਬ ਇਹ ਸਾਰਾ ਸਿਆਸਤਦਾਨਾਂ ਨੇ ਅਲਟੀਮੇਟਲੀ ਇਸ ਸਮੱਸਿਆ ਦਾ ਹੱਲ ਕੱਢਣਾ ਚਾਹੀਦਾ ਹੈ। ਉਸ ਸਮੱਸਿਆ ਦਾ ਹੱਲ ਕੀ ਹੈ? ਇਹ ਅੱਜ ਤਾਂ ਹਿਊਮਨ ਟ੍ਰੈਫਿਕਿੰਗ ਸ਼ੁਰੂ ਨਹੀਂ ਹੋਈ ਨਾ, ਅੱਜ ਤਾਂ ਮਨੁੱਖ ਇਹ ਬਾਹਰ ਨਹੀਂ ਜਾਣ ਲੱਗੇ। ਦੇਖੋ ਪਨਾਮਾ ਦੇ ਜੰਗਲਾਂ ਦੇ ਰਾਹੀਂ ਸਭ ਤੋਂ ਔਖਾ ਰਸਤਾ ਹੈ, ਤੇ ਨੌਜਵਾਨ ਦੱਸ ਰਹੇ ਨੇ ਜੀ, ਕਹਿੰਦੇ ਸਾਨੂੰ ਜਾਂਦੇ ਤੇ ਨਹੀਂ ਤੇ ਕਹਿੰਦੇ ਵੀ ਸਾਨੂੰ ਡੰਡੇ ਵੀ ਮਾਰਦੇ ਨੇ, ਤੇ ਜਿਹੜਾ ਨਹੀਂ ਤੁਰਦਾ ਉਹਨੂੰ ਉੱਥੇ ਰਹਿਣ ਦਿੰਦੇ ਨੇ, ਉਹ ਮਾਰ ਵੀ ਦਿੰਦੇ ਨੇ। ਮੈਂ ਨਹੀਂ ਕਹਿ ਰਿਹਾ, ਇਹ ਰਿਪੋਰਟਾਂ ਦੱਸ ਰਹੀਆਂ ਜਿਹੜੀਆਂ ਅੱਜ ਵੱਖਰੀਆਂ ਵੱਖਰੀਆਂ ਅਖਬਾਰਾਂ ਦੇ ਵਿੱਚ ਛਪੀਆਂ। ਸੋ ਕਰ ਇਸ ਕਰਕੇ ਇਹ ਸਿਆਸਤ ਪਹਿਲੇ ਵੀ ਹੁੰਦੀ ਰਹੀ ਤੇ ਸਿਆਸਤ ਹੁਣ ਵੀ ਹੋ ਰਹੀ, ਕਿਉਂਕਿ ਲੋਕ ਭੁੱਲ ਜਾਂਦੇ ਨੇ, ਸਾਡੀ ਸ਼ਾਰਟ ਮੈਮਰੀ ਹੈ ਨਾ।
ਉਹ ਜਿਹੜੇ ਪੰਦਰਾਂ, ਜਿਹੜੇ ਪਹਿਲੇ ਪੰਜ ਤਰੀਕ ਨੂੰ ਵਿਚਾਰੇ ਇੱਕ ਸੌ ਚਾਰ ਆਏ ਸੀ, ਉਹਨਾਂ ਦੀ ਗੱਲ ਕਰਦਾ ਕੋਈ? ਫਿਰ ਪੰਦਰਾਂ ਫਰਵਰੀ ਨੂੰ ਜਿਹੜੇ ਆ ਗਏ, ਉਹਨਾਂ ਦੀ ਗੱਲ ਹੋਣ ਲੱਗ ਪਈ। ਹੁਣ ਜਿਹੜੇ ਵਿਚਾਰੇ ਕੱਲ ਆਏ ਨੇ, ਉਹਨਾਂ ਦੀ ਗੱਲ ਹੋਣ ਲੱਗ ਗਈ ਤੇ ਲੀਡਰ ਗਾਇਬ ਹੋ ਗਏ।
ਪੰਡਾਈ ਸਾਹਿਬ, ਉੱਥੇ ਜਿੱਥੇ ਗੱਲ ਕਰੀਏ ਨੌਜਵਾਨ ਜਾ ਰਹੇ ਨੇ ਤੇ ਖਾਸ ਕਰਕੇ ਸਾਡੇ ਪੰਜਾਬ ਦੀਆਂ, ਸਾਡੇ ਦੇਸ਼ ਦੀਆਂ ਜਿਹੜੀਆਂ ਕੁੜੀਆਂ, ਉਹ ਵੀ ਇਸ ਰਸਤੇ ਥਾਣੀ, ਪੁਲਾਮਾਂ ਦੇ ਜੰਗਲਾਂ ਥਾਣੀ ਜਾਂ ਫਿਰ ਇਹਨਾਂ ਰਸਤਿਆਂ ਥਾਣੀ ਜਾ ਰਹੇ ਨੇ। ਲੱਗਦਾ ਸਾਡੇ ਦੇਸ਼ ਦੇ ਵਿੱਚ ਇੰਨੀ ਉਹਨਾਂ ਨੂੰ ਸੁਰੱਖਿਆ ਹੈ ਨਹੀਂ ਆ ਤੇ ਵਿਦੇਸ਼ਾਂ 'ਚ ਜਾ ਕੇ ਤੁਹਾਨੂੰ ਲੱਗਦਾ ਵੀ ਉਹਨਾਂ ਦੀ ਸੁਰੱਖਿਆ ਹੈਗੀ ਆ?
ਜਗਤਾਰ, ਗੱਲ ਸੁਰੱਖਿਆ ਦੀ ਨਹੀਂ, ਹਰ ਬੰਦਾ ਬਿਹਤਰ ਭਵਿੱਖ ਵਾਸਤੇ ਜਾ ਰਿਹਾ ਹੈ। ਉਹ ਲੱਭ ਰਿਹਾ ਕਿ ਕਹਿੰਦਾ ਵੀ ਦੇਖੋ, ਇੱਕ ਤਾਂ ਸਮੱਸਿਆ ਸਭ ਤੋਂ ਵੱਡੀ ਹੈ ਸਕੂਲਿੰਗ ਦੀ। ਸਾਡੇ ਇੱਕ ਆਰਗੇਨਾਈਜ਼ ਤਰੀਕੇ ਦੇ ਨਾਲ, ਤੁਸੀਂ ਭਾਵੇਂ ਸਾਡੇ ਮੇਰੇ ਨਾਲ ਸਹਿਮਤ ਹੋਣ ਨਾ ਹੋਣ ਮੇਰੇ ਦਰਸ਼ਕ, ਆਰਗੇਨਾਈਜ਼ ਤਰੀਕੇ ਦੇ ਨਾਲ ਸਿੱਖਿਆ ਖਤਮ ਕਰ ਦਿੱਤੀ ਗਈ। ਤੁਸੀਂ ਆਪ ਦੱਸੋ, ਪਿੰਡਾਂ 'ਚ ਨਕਲਾਂ ਨਹੀਂ ਵੱਜਦੀਆਂ ਸਕੂਲਾਂ 'ਚ? ਖੁੱਲੇ ਆਮ ਕਿਤਾਬਾਂ ਖੋਲ ਕੇ ਪੇਪਰ ਨਹੀਂ ਦਿੰਦੇ ਨੌਜਵਾਨ ਸਕੂਲਾਂ ਦੇ ਵਿੱਚ? ਜਦੋਂ ਤੁਹਾਨੂੰ ਆਉਂਦਾ ਜਾਂਦਾ ਹੀ ਕੱਖ ਨਹੀਂ ਤੇ ਤੁਹਾਨੂੰ ਨੌਕਰੀ ਕੌਣ ਦਊਗਾ? ਤੁਸੀਂ ਉੱਥੇ ਜਾ ਕੇ ਵੇਖੋ, ਕੋਈ ਕਿਸੇ ਨੇ ਡੀਸੀ ਥੋੜੀ ਲੱਗ ਜਾਣਾ, ਕਿਸੇ ਨੇ ਉੱਥੋਂ ਦਾ ਮੇਅਰ ਥੋੜੀ ਲੱਗ ਜਾਣਾ, ਵੇਖੋ ਕਿਸੇ ਨੇ ਸਰਕਾਰੀ ਨੌਕਰੀ ਥੋੜੀ ਲੱਗ ਜਾਣਾ। ਤੁਸੀਂ ਪੜ੍ਹੋ ਲਿਖੋ, ਕੋਈ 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 ਚੰਗਾ ਕੋਰਸ ਕਰੋ, ਫਿਰ ਤੁਸੀਂ ਆਪਣੇ ਇਹ ਦੇਖੋ ਕਿ ਮੈਂ ਉੱਥੇ ਜਾਊਂਗਾ, ਇਹ ਕੋਰਸ ਕਰਕੇ ਮੇਰਾ ਭਵਿੱਖ ਕੀ ਹੈ। ਹੁਣ ਬੱਚੀਆਂ ਜਿਹੜੀਆਂ ਵੀ ਜਾ ਰਹੀਆਂ, ਜਿਨ੍ਹਾਂ ਨੇ ਪੰਜਾਹ ਪੰਜਾਹ ਲੱਖ ਰੁਪਇਆ ਖਰਚਿਆ, ਜਿਨ੍ਹਾਂ ਦੇ ਪਰਿਵਾਰਾਂ ਨੇ, ਕਿਆ ਉਹਨਾਂ ਨੇ ਪੰਜਾਹ ਦਿਨ ਵੀ ਇਹਦੇ ਤੇ ਸਰਚ ਕੀਤੀ, ਘੋਖ ਕੀਤੀ ਵੀ ਪੰਜਾਹ ਲੱਖ ਰੁਪਇਆ ਅਸੀਂ ਖਰਚ ਕਰ ਰਹੇ ਹਾਂ, ਪੰਜਾਹ ਲੱਖ ਰੁਪਇਆ ਸਾਡਾ ਪੂਰਾ ਕਦੋਂ ਹੋਏਗਾ, ਕਿੰਨੇ ਸਾਲਾਂ 'ਚ ਪੂਰਾ ਹੋਏਗਾ? ਫਿਰ ਇਹ ਵੀ ਦੇਖੋ, ਪਹਿਲੇ ਸਤਾਰਾਂ ਡਾਲਰ ਮਿਲਦੇ ਸੀ ਉੱਥੇ america ਦੇ ਵਿੱਚ ਇੱਕ ਘੰਟੇ ਦੇ, ਹੁਣ ਦਸ ਡਾਲਰ ਮਿਲਣ ਲੱਗ ਪਏ, ਕਿਉਂਕਿ ਉੱਥੇ ਵੀ ਬੇਰੋਜ਼ਗਾਰੀ ਇੰਨੀ ਜ਼ਿਆਦਾ ਹੋ ਗਈ। ਤੁਸੀਂ ਉੱਥੇ ਕਿਸੇ ਨੂੰ ਨੌਕਰੀ ਦੇਣੀ ਹੈ ਤੇ ਤੁਹਾਨੂੰ ਕੋਈ ਦਸ ਡਾਲਰ ਤੇ ਬੰਦਾ ਲੱਭਦਾ ਤਾਂ ਤੁਸੀਂ ਪੰਦਰਾਂ ਡਾਲਰ ਕਿਉਂ ਦਿਓਗੇ ਉਹਨੂੰ, ਜਾਂ ਉਹਨੂੰ ਅਠਾਰਾਂ ਡਾਲਰ ਕਿਉਂ ਦਿਓਗੇ? ਇਹ ਬਹੁਤ ਜਿਹੜੀ ਘੁੰਮਣ ਘੇਰੀ ਫਸ ਗਈ ਹੈ ਜਗਤਾਰ। ਗੱਲ ਫੇਰ ਹੀ ਆ ਗਈ, ਸਾਡੇ ਸਿਆਸਤ ਸਰਕਾਰਾਂ ਅਸੀਂ ਕਿਉਂ ਚੁਣਦੇ ਹਾਂ? ਸਰਕਾਰਾਂ ਇਸ ਕਰਕੇ ਚੁਣਦੇ ਹਾਂ ਵੀ ਇਹ ਲੋਕ ਪੱਖੀ ਨੀਤੀਆਂ ਬਣਾਉਣਗੇ, ਪਰ ਲੋਕ ਪੱਖੀ ਪੱਖੀ ਨੀਤੀਆਂ ਬਣੀਆਂ? ਤੁਹਾਡੇ ਰਾਜਸਥਾਨੀ ਹਲਕੇ 'ਚ ਨਹੀਂ ਹੁੰਦੀ ਮਾਈਨਿੰਗ? ਦੱਸੋ ਕਿਹੜੇ ਕਿਹੜੇ ਥਾਂ ਤੇ ਮਾਈਨਿੰਗ ਨਹੀਂ ਹੁੰਦੀ? ਮਾਈਨਿੰਗ ਉਵੇਂ ਚਲੀ ਜਾਂਦੀ ਹੈ। ਰੇਤਾ ਦਾ ਪੈਸਾ ਕਿਹਦੀ ਜੇਬ 'ਚ ਜਾ ਰਿਹਾ? ਹਾਈ ਕੋਰਟ ਕਹਿ ਰਹੀ ਹੈ, ਗਵਰਨਰ ਸਾਹਿਬ ਜਿਹੜੇ ਨੇ ਉਹ ਕਹੀ ਜਾਂਦੇ ਨੇ ਵੀ ਇੱਥੇ ਰੇਤ ਚੱਲਦੀ ਪਈ ਹੈ, ਸੈਨਾ ਉਹ ਕਹੀ ਜਾਂਦੀ ਹਾਈ ਕੋਰਟ ਜਾ ਜਾ ਕੇ, ਬੀਐਸਐਫ ਉਹ ਕਹੀ ਜਾਂਦੀ ਹਾਈ ਕੋਰਟ ਜਾ ਜਾ ਕੇ। ਇਹਨਾਂ ਨੂੰ ਕੋਈ ਮਤਲਬ ਅਸਰ ਹੀ ਨਹੀਂ। ਮਾਫੀਆ ਕੋਈ ਗੱਲ ਹੋਈ ਆ ਗਈ, ਕੋ ਪਾਕਿਸਤਾਨ ਨੂੰ ਥੋੜੀ ਘੁਸਪੈਠ ਕਰਕੇ ਆਉਂਦੇ ਵੀ ਟੈਂਕਰ ਭਰ ਭਰ ਕੇ ਜਾਂ ਟਿੱਪਰ ਭਰ ਭਰ ਕੇ ਦੁਬਾਰਾ ਪਾਕਿਸਤਾਨ ਲੈ ਜਾਂਦੇ। ਇੱਥੇ ਹੀ ਲੋਕ ਨੇ, ਉਹੀ ਲੋਕ ਨੇ, ਉਹੀ ਅਕਾਲੀ ਦਲ ਦੀ ਸਰਕਾਰ ਸੀਗੇ, ਉਹੀ ਕਾਂਗਰਸ ਦੀ ਸਰਕਾਰ 'ਚ ਤੇ ਉਹੀ ਹੁਣ ਸਰਕਾਰ 'ਚ। ਮਤਲਬ ਇਹਨਾਂ ਦੇ ਐਮਐਲਏ ਸਾਹਿਬਾਨ ਕਹਿੰਦੇ ਨੇ ਵੀ ਸਰਕਾਰ ਬਦਲੀ, ਸਿਸਟਮ ਉਹੀ ਤੇ ਮਾਫੀਆ ਸਰਕਾਰ ਚਲਾ ਰਿਹਾ। ਉਹ ਕਹਿੰਦੇ ਨੇ, ਮੈਂ ਨਹੀਂ ਕਹਿ ਰਿਹਾ, ਔਨ ਰਿਕਾਰਡ ਹੈ ਸਾਰੀਆਂ ਚੀਜ਼ਾਂ।
ਪੰਡਾਈ ਸਾਹਿਬ, ਉੱਥੇ ਇਹ ਜਿਹੜੇ ਨੌਜਵਾਨ ਨੇ ਆਪਣੀ ਜ਼ਿੰਦਗੀ ਦਾ ਜੂਆ ਖੇਡ ਲੈਂਦੇ ਨੇ, ਭਾਵੇਂ ਪੰਜਾਹ ਸੱਠ ਲੱਖ ਰੁਪਏ ਨੂੰ ਲੈ ਕੇ ਹੁਣ ਡੌਂਕੀ ਲਾ ਕੇ ਜਾਣਾ, ਫਿਰ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਜੰਗਲਾਂ ਵਿੱਚੋਂ ਲੰਘਣਾ, ਫਿਰ ਇਹ ਵੀ ਭਰੋਸਾ ਨਹੀਂ ਵੀ ਸਾਡੀ ਜਾਨ ਬਚੂਗੀ ਜਾਂ ਨਾ ਬਚੂਗੀ, ਫਿਰ ਪੈਸੇ ਵਾਪਸ ਆਉਣਗੇ ਜਾਂ ਨਾ ਆਉਣਗੇ, america ਜਾਵਾਂਗੇ ਜਾਂ ਨਾ ਜਾਵਾਂਗੇ। ਕੀ ਇਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਆਪਣੀ ਜ਼ਿੰਦਗੀ ਵੀ ਦਾਅ ਤੇ ਲਾ ਦਿੰਦੇ ਨੇ, ਆਪਣੀ ਪੈਸਾ ਵੀ ਜਿਹੜਾ ਉਹ ਦਾਅ ਤੇ ਲਾ ਦਿੰਦੇ ਨੇ?
ਮੈਂ ਅੱਜ ਹੀ ਇੱਕ ਰਿਪੋਰਟ ਛਪੀ, ਮੈਂ ਉਹਨੂੰ ਪੜ੍ਹ ਰਿਹਾ ਵੀ ਸੱਠ ਨੌਜਵਾਨ ਵਾਪਸ ਆਏ ਤੇ ਇੱਕ ਬੰਦੇ ਨੇ ਐਫ ਆਈ ਆਰ ਦਰਜ ਕਰਾਈ, ਜੇ ਸ਼ਿਕਾਇਤ ਦਿੱਤੀ ਵੀ ਇੱਕ ਬੰਦੇ ਨੇ। ਮਤਲਬ ਇਹ ਐਡਾ ਆਰਗੇਨਾਈਜ਼ਡ ਕ੍ਰਾਈਮ ਹੈ ਜਗਤਾਰ, ਮੈਂ ਪਹਿਲੇ ਕਹਿ ਰਿਹਾ, ਕਿਉਂਕਿ ਬਹੁਤ ਸਾਰਾ ਪੈਸਾ ਇਨਵੋਲਵ ਹੈ। ਕ੍ਰਾਈਮ ਕਿਉਂ ਹੁੰਦਾ?
ਕੋਈ ਜੂਆ ਕਿਉਂ ਖਿਡਾਉਂਦਾ, ਕੋਈ ਦੜਾ ਸੱਟਾ ਕਿਉਂ ਕਰਾਉਂਦਾ, ਕੋਈ ਇਲੀਗਲ ਸ਼ਰਾਬ ਕਿਉਂ ਵੇਚਦਾ? ਇੱਥੇ ਪੈਲਸਾਂ ਵਾਲਿਆਂ ਨੂੰ ਸਰਕਾਰ ਕਹਿੰਦੀ ਕੀ ਤੇ ਕਰਦੇ ਹੋ ਕੀ ਪਏ ਨੇ ਵੀ ਲੋਕਾਂ ਨੂੰ ਕਹਿੰਦੇ ਵੀ ਜੋ ਰੇਟ ਆ ਉਹ ਤੋਂ ਵੀ ਵੱਧ ਲੈਣ ਦੇ। ਇੱਕ ਡੀਐਸਪੀ ਨੇ ਕਿਹਾ ਸੀਗਾ, ਔਨ ਰਿਕਾਰਡ ਹੈ ਸਾਰੀ ਚੀਜ਼ਾਂ। ਨੌਜਵਾਨ ਦੇਖੋ ਇੱਥੇ ਮਿਹਨਤ ਕਰਨ ਨੂੰ ਕਿਉਂ ਤਿਆਰ ਨਹੀਂ ਹੈ, ਇਹ ਸਮਝ ਤੋਂ ਪਰੇ ਹੈ। ਉਹ ਇਸ ਕਰਕੇ ਸਾਡੀਆਂ ਸਰਕਾਰਾਂ ਕੋਈ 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 ਪ੍ਰੋਗਰਾਮ ਨਹੀਂ ਚਲਾਉਂਦੀਆਂ। ਕੋਈ ਪ੍ਰੋਗਰਾਮ ਚਲਾਓ ਤੁਸੀਂ। ਕਹਿਣ ਨੂੰ ਤੇ ਇਹਨਾਂ ਨੇ ਬਹੁਤ ਸਾਰੀਆਂ ਕਮੇਟੀਆਂ ਬਣਾਈਆਂ, ਕਮੇਟੀਆਂ ਬਣਾਈਆਂ ਹੋਣ ਤੇ ਹਜੇ ਵੀ ਇਲੀਗਲ ਜਿਹੜੇ ਆ ਉਹ ਸੈਂਟਰ ਕਿਉਂ ਖੁੱਲੇ ਹੋਣ ਜਗਤਾਰ ਜੀ? ਕਿਉਂ ਜਿਹੜੇ ਆ ਹਜੇ ਵੀ ਜਿਹੜੇ ਵੀਜ਼ਾ ਲਾ ਕਹਿੰਦੇ ਨੇ ਏਜੰਟ ਦੋ ਨੰਬਰ ਤੇ ਜਿਹੜੇ ਬੰਦੇ ਭੇਜਦੇ ਨੇ ਡੌਂਕੀ ਲਾ ਕੇ, ਉਹ ਕਿਉਂ ਕਰਨ? ਹੁਣ ਡੌਂਕੀ ਲਾਉਣ ਦਾ ਸੁਗਨੋ ਸਿਸਟਮ ਕੀ ਆ? ਪਿੰਡਾਂ ਦੇ ਵਿੱਚ ਮੰਨ ਲਓ ਕੋਈ ਡੌਂਕੀ ਕਿਸੇ ਨੇ ਲੱਗਣਾ ਨਾ, ਉੱਥੇ ਵੀ ਏਜੰਟ ਫੈਲੇ ਆ, ਉਹਨਾਂ ਉੱਥੋਂ ਬੰਦਾ ਘੇਰਨਾ, ਡੌਂਕੀ ਲੱਗਣਾ, ਏਜੰਟ ਕੋ ਪਹੁੰਚਾ ਦੇਣਾ ਤੇ ਏਜੰਟ ਉਹਨੂੰ ਵੀ ਕਮਿਸ਼ਨ ਦਿੰਦਾ।
ਹੂੰ ਕਮਿਸ਼ਨ ਦਿੰਦਾ ਜੀ, ਬਿਲਕੁਲ।
ਕਿਸੇ ਨੂੰ ਲੱਖ ਮਿਲਦੀ, ਕਿਸੇ ਨੂੰ ਦੋ ਮਿਲਦੀ, ਕਿਸੇ ਨੂੰ ਪੰਜ ਮਿਲਦੀ ਹੈ, ਅਲੱਗ-ਅਲੱਗ ਤਰੀਕਿਆਂ ਨਾਲ। ਉਹ ਆਪਣਾ ਦੋ ਲੱਖ ਤੇ ਜਾਂ ਤਿੰਨ ਲੱਖ ਦੇਖਦੇ, ਇਹ ਨਹੀਂ ਦੇਖਦੇ ਮੈਂ ਜਿਹੜਾ ਬੱਚਾ ਬਾਹਰ ਭੇਜ ਰਿਹਾ ਇਹਦਾ ਭਵਿੱਖ ਤਬਾਹ ਕਰ ਰਿਹਾ, ਇਹਦੇ ਨਾਲ ਨਾਲ ਇਹਦੇ ਪਰਿਵਾਰ ਦਾ ਭਵਿੱਖ ਤਬਾਹ ਕਰ ਰਿਹਾ। ਦੇਖੋ ਕਹਾਣੀ ਜਗਤਾਰ ਜੀ ਸਭ ਦੀ ਇੱਕੋ ਜਿਹੀ ਹੈ। ਤੁਸੀਂ ਦੇਖੋ ਨਾ, ਕਿਸੇ ਨੇ ਚਾਲੀ ਲੱਖ ਲਿਆ, ਕਿਸੇ ਨੇ ਪੰਜਾਹ ਲੱਖ ਲਿਆ, ਕਿਸੇ ਨੇ ਸੱਠ ਲੱਖ ਲਿਆ, ਇਹ ਜੋ ਇਹ ਕਹਿ ਰਹੇ ਰਿਪੋਰਟਾਂ ਸਾਹਮਣੇ ਆ ਰਹੀਆਂ। ਕਿਸੇ ਨੇ ਕਰਜ਼ਾ ਲਿਆ, ਕਿਸੇ ਨੇ ਆਪਣੀ ਜ਼ਮੀਨ ਵੇਚੀ, ਕਿਸੇ ਨੇ ਘਰ ਵੇਚਿਆ, ਕਿਸੇ ਨੇ ਉਧਾਰੇ ਫੜੇ। ਕਹਾਣੀਆਂ ਰਹਿ ਗਈਆਂ, ਕਹਾਣੀਆਂ ਸਾਰੀਆਂ ਇੱਕੋ ਜਿਹੀਆਂ ਹੀ ਸਭ ਦੀਆਂ, ਨੌਜਵਾਨਾਂ ਦੀਆਂ। ਪਰ ਇਹਦਾ ਅਲਟੀਮੇਟਲੀ ਸਰਕਾਰਾਂ ਨੇ ਇਸ ਦਾ ਹੱਲ ਕਰਨ ਦਾ ਕੀ ਕੋਈ ਪਲਾਨ ਬਣਾਇਆ? ਕੋਈ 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 ਇੱਕ ਦਿਨ ਦੀ ਤੁਸੀਂ ਕੈਬਨਿਟ ਦੀ ਮੀਟਿੰਗ ਬੁਲਾ ਲਓ ਯਾਰ, ਉਹ ਕੋਈ ਆਲ ਪਾਰਟੀ ਵਿਧਾਨ ਸਭਾ ਹੀ ਬੁਲਾ ਲਓ, ਉਹ ਸੈਸ਼ਨ ਬੁਲਾ ਲਓ, ਉੱਥੇ ਗੱਲ ਕਰੋ।
ਨਹੀਂ ਤਾਂ ਤੁਸੀਂ
ਬਹੁਤ ਵੱਡਾ ਮੁੱਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੋ ਵਾਰੀ ਪ੍ਰੈਸ ਕਾਨਫਰੰਸ ਕਰ ਗਏ, ਪਰ ਇਹਦਾ ਅਲਟੀਮੇਟਲੀ ਸੋਲੂਸ਼ਨ ਕੀ ਹੈ?
ਕਹਿ ਸਕਦੇ ਹੋ ਕਿ ਖਾਸ ਕਰਕੇ ਜੇ ਮਾਈਨਿੰਗ ਸਰਕਾਰਾਂ ਦੀ ਨੱਕ ਹੇਠ ਚੱਲ ਰਹੀ ਆ, ਨਸ਼ਾ ਸਰਕਾਰਾਂ ਦੀ ਨੱਕ ਹੇਠ ਚੱਲ ਰਿਹਾ, ਤੇ ਇਹ ਮਨੁੱਖੀ ਧੰਦਾ ਜਿਹੜਾ ਵਾ ਤਸਕਰੀ ਦਾ, ਇਹ ਵੀ ਸਰਕਾਰਾਂ ਦੀ ਨੱਕ ਹੇਠ ਚੱਲ ਰਿਹਾ।
ਬਿਲਕੁਲ ਜੀ। ਜੇ ਜਗਤਾਰ ਜੀ ਤੁਸੀਂ ਦੇਖੋ ਰਿਪੋਰਟਾਂ ਛਪ ਰਹੀਆਂ, ਮੈਂ ਥੋੜੀ ਕਹਿ ਰਿਹਾ, ਮੈਂ ਰਿਪੋਰਟਾਂ ਦੀ ਗੱਲ ਕਰ ਰਿਹਾ, ਔਨ ਰਿਕਾਰਡ ਨੇ ਰਿਪੋਰਟਾਂ ਪਿਛਲੀਆਂ ਚਾਰ ਪੰਜ ਦਿਨਾਂ ਦੀਆਂ। ਤੁਸੀਂ ਅਖਬਾਰਾਂ ਕਢਾ ਕੇ ਦੇਖ ਲਓ, ਸਾਰੀਆਂ ਅਖਬਾਰਾਂ ਕਢਾ ਕੇ ਦੇਖ ਲਓ, ਅਖਬਾਰਾਂ ਲਿਖ ਰਹੀਆਂ ਵੀ ਜਲੰਧਰ ਦੇ ਵਿੱਚ ਇਸ ਤਰ੍ਹਾਂ, ਜਿੱਦਾਂ ਮੇਰੇ ਹੱਥ 'ਚ ਅਖਬਾਰ ਹੈ, ਉਹ ਕਹਿ ਰਿਹਾ ਕਿ ਜਲੰਧਰ ਮਲੇਸ਼ੀਆ ਦੇ ਨਾਂ ਤੇ ਕਹਿੰਦੇ ਕਰੋੜਾਂ ਦਾ ਧੰਦਾ ਚੱਲਦਾ ਪਿਆ। ਕਹਿੰਦੇ ਪੰਜ ਪਿਛਲੇ ਪੰਜ ਸਾਲ 'ਚ ਜਿਹੜੇ ਆ, ਪੰਜ ਸਾਲ ਪਹਿਲਾਂ ਜੁਲਾਈ 'ਚ ਮਲੇਸ਼ੀਆ ਨੇ ਦੋ ਸੌ ਚਾਲੀ ਪੰਜਾਬੀਆਂ ਨੂੰ ਜਿਹੜਾ ਉਹ ਡਿਪੋਰਟ ਕੀਤਾ ਸੀ। ਕਹਿੰਦੇ ਉਹਨਾਂ ਦਾ ਦਰਦ ਵੇਖੋ, ਉਹਨਾਂ ਨੂੰ ਡਿਪੋਰਟ ਕੀਤਾ। ਸਰਕਾਰਾਂ ਨੇ ਕੀ ਕੀਤਾ? ਸਰਕਾਰ ਨੇ ਕੋਈ ਸਹਾਇਤਾ ਸੁਹਾਇਤਾ ਨਹੀਂ ਦੇਣੀ ਜਗਤਾਰ ਜੀ, ਸਿਆਸੀ ਰੋਟੀਆਂ ਸੇਕਣੀਆਂ ਇਹਨਾਂ ਨੇ। ਕੋਈ ਪ੍ਰੋਗਰਾਮ ਚਲਾਓ, ਕੋਈ ਸਖਤ ਕਾਰਵਾਈ ਕਰੋ ਜਿਹਦੇ ਨਾਲ, ਪਰ ਇਹਨਾਂ ਨੂੰ ਬਚਾਉਣ ਵਾਲੇ ਵੱਡੇ ਵੱਡੇ ਲੋਕ ਹੁੰਦੇ ਨੇ। ਤੁਹਾਨੂੰ ਯਾਦ ਹੋਣਾ ਤਰਨ ਤਾਰਨ ਦੇ ਐਸਐਸਪੀ ਗੁਰਮੀਤ ਸਿੰਘ ਚੌਹਾਨ ਨੇ ਇੱਕ ਟਿੱਪਰ ਫੜ ਲਿਆ ਤੇ ਇੱਕ ਐਮਐਲਏ ਦੇ ਰਿਸ਼ਤੇਦਾਰ ਦੇ ਖਿਲਾਫ ਵੀ ਉਹਨਾਂ ਨੂੰ ਕਾਰਵਾਈ ਕਰਨੀ ਪਈ ਤੇ ਉਹ ਐਮਐਲਏ ਨੂੰ ਕਹਿੰਦਾ ਕਹਿੰਦਾ ਲਾਓ ਆਪਣੀ ਵਰਦੀ। ਉਹ ਯਾਰ ਇੱਕ ਆਈਪੀਐਸ ਅਫਸਰ, ਇੱਕ ਐਸਐਸਪੀ ਬੰਦਾ ਹੈ, ਤੁਸੀਂ ਉਹਨੂੰ ਇਹ ਕਹਿ ਰਹੇ ਹੋ ਤੇ ਵਾਰੇ ਵਾਰੇ ਜਾਈਏ ਕੱਟੜ ਇਮਾਨਦਾਰ ਸਰਕਾਰ ਦੇ।
ਸਭ ਜਿਹੜੇ ਲੋਕ ਡਿਪੋਰਟ ਹੋ ਕੇ ਆ ਰਹੇ ਨੇ, ਉਹ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਮੀਡੀਆ ਦੇ ਸਾਹਮਣੇ ਆਉਣ ਤੋਂ ਕਾਫੀ ਗੁਰੇਜ਼ ਕਰ ਰਹੇ। ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ, ਸਰਕਾਰਾਂ ਨੂੰ ਦੱਸਣਾ ਚਾਹੀਦਾ ਕਿ ਸਾਡੇ ਨਾਲ ਆਹ ਕੁਝ ਹੋਇਆ, ਲੋਕਾਂ ਤੱਕ ਜਿਹੜੀ ਆ ਉਹ ਜਾਣਕਾਰੀ ਪਹੁੰਚੇ, ਜਿਹੜੇ ਹੋਰ ਨੌਜਵਾਨ ਨੇ ਉਹ ਇਸ ਧੰਦੇ ਦੇ ਵਿੱਚ ਨਾ ਫਸਣ?
ਦੇਖੋ, ਬਿਲਕੁਲ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ, ਪਰ ਜਗਤਾਰ, ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹਨਾਂ ਨੂੰ ਵੀ ਗਿਲਟ ਫੀਲ ਤੇ ਹੋ ਰਿਹਾ ਨਾ ਆਪਣੇ ਆਪ ਨੂੰ, ਉਹਨਾਂ ਨੂੰ ਅੰਦਰ ਤੇ ਲੱਗਦਾ ਹੀ ਨਾ, ਬੰਦੇ ਨੂੰ ਆਪਣੀ ਅੰਤਰਾਤਮਾ ਨੂੰ ਪਤਾ ਹੁੰਦਾ ਮੈਂ ਕੋਈ ਗਲਤ ਕੀਤਾ।
ਹੂੰ
ਤੁਸੀਂ ਇਹ ਦੱਸੋ, ਗੈਰ ਕਾਨੂੰਨੀ ਢੰਗ ਦੇ ਨਾਲ ਕਿਸੇ ਮੁਲਕ ਦੀ ਸਰਹੱਦ ਟੱਪਣੀ, ਉਹਦੇ ਵਾਸਤੇ ਤੁਸੀਂ ਦੋ ਦੋ ਮਹੀਨੇ, ਚਾਰ ਚਾਰ, ਛੇ ਛੇ ਮਹੀਨੇ ਜੰਗਲਾਂ ਦੇ ਵਿੱਚੋਂ ਨਿਕਲਣਾ, ਉਹ ਠੀਕ ਗੱਲ ਹੈ? ਮਤਲਬ ਇਹ ਉਹ ਹੁਣ ਉਹਨੇ Trump ਨੇ ਤੇ ਇਹ ਤੇ ਦੱਸ ਦਿੱਤਾ ਵੀ ਮੈਂ ਦੂਜਿਆਂ ਮੁਲਕਾਂ ਵਾਂਗੂ ਨਹੀਂ, ਉਹਨੇ ਇੱਛਾ ਸ਼ਕਤੀ ਦੱਸਤੀ ਹੈ ਵੀ ਮੈਂ ਜਿੰਨੇ ਵੀ ਇੱਥੇ ਇਲੀਗਲ ਤਰੀਕੇ ਨਾਲ ਲੋਕ ਰਹਿ ਰਹੇ ਨੇ ਉਹਨਾਂ ਨੂੰ ਵਾਪਸ ਭੇਜਾਂਗਾ। ਇੱਥੇ ਥੋੜੀ ਜਿਵੇਂ ਬੰਗਲਾਦੇਸ਼ੀ ਆ ਗਏ ਤੇ ਉਹਨਾਂ ਦੀਆਂ ਆਪਾਂ ਵੋਟਾਂ ਬਣਾ ਦਈਏ ਤੇ ਵੋਟ ਮੁੜ ਕੇ ਖਲੋ ਜਾਣ ਸਾਡੇ ਲੀਡਰ ਵੀ ਨਾ ਨਾ ਇਹ ਭਾਰਤੀ ਨੇ। ਮਤਲਬ ਸਰਕਾਰ ਨੂੰ ਇਸ ਤੋਂ ਸਿੱਖ ਲੈ ਕੇ, ਮੈਂ ਤੇ ਇਹ ਚਾਹਣਾ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਸਾਡੇ ਕੋਲ ਪੰਜਾਬੀ ਯੂਨੀਵਰਸਿਟੀ ਹੈ, ਚੰਡੀਗੜ੍ਹ ਯੂਨੀਵਰਸਿਟੀ, ਆਪਣੇ ਕੋਲ ਇਹਨਾਂ ਕੋਲ ਸਾਡੇ ਕੋਲ ਯੂਨੀਵਰਸਿਟੀਆਂ ਆਈਆਂ, ਇੱਕ ਰਿਸਰਚ ਬੇਸਡ ਕੰਮ ਤਿਆਰ ਹੋਵੇ। ਤੁਸੀਂ ਦੇਖੋ, ਯੂਨੀਵਰਸਿਟੀਆਂ ਦੇ ਵੀ ਕਈ ਬਹੁਤ ਸਾਰੇ ਜਿਹੜੇ ਲੋਕ ਨੇ, ਮੇਰੇ ਕੋਲ ਤੇ ਇਹ ਵੀ ਜਾਣਕਾਰੀ ਹੈ, ਉੱਥੋਂ ਨੌਕਰੀਆਂ ਛੱਡ ਛੱਡ ਕੇ ਕਈ ਲੋਕ Canada ਚਲੇ ਗਏ। ਕਿਉਂ ਚਲੇ ਗਏ? ਬੇਰੋਜ਼ਗਾਰੀ, ਭ੍ਰਸ਼ਟਾਚਾਰ। ਸਾਡੇ ਸਾਡੇ ਲੀਡਰਾਂ ਨੂੰ ਆਪਣੀ ਮੰਜੀ ਥੱਲੇ ਸੋਟਾ ਮਾਰਨਾ ਪਏਗਾ ਜਗਤਾਰ ਜੀ।
ਮਾਸਟਰ ਚਲ ਗਏ, ਟੀਚਰ ਚਲ ਗਏ ਜਿਹੜੇ।
ਇਹਨਾਂ ਨੂੰ ਸਿਰਫ ਤੇ ਸਿਰਫ ਵੋਟ ਦਿਖਦੀ ਹੈ, ਕੱਖ ਨਹੀਂ ਦਿਖਦਾ। ਤੁਸੀਂ ਦੇਖੋ, ਮੈਂ ਪਹਿਲੇ ਕਿਹਾ, ਕਿਆ ਲੋਕਾਂ ਨੂੰ ਇਨਸਾਫ ਮਿਲਦਾ? ਰੋਜ਼ ਖਬਰਾਂ ਆਉਂਦੀਆਂ, ਪਟਵਾਰੀ ਫੜਿਆ ਗਿਆ ਪੈਸੇ ਲੈਂਦਾ, ਐਸਐਚਓ, ਕੱਲ ਇੱਕ ਖਬਰ ਸੀਗੀ, ਇੱਕ ਐਸਐਚਓ ਫੜੀ ਗਈ ਲੇਡੀ ਨਾਲ ਉਹਦੇ ਦੋ ਸਿਪਾਹੀ ਫੜੇ ਗਏ। ਮਤਲਬ ਇਸ ਚੀਜ਼ਾਂ ਤੋਂ ਛੁਟਕਾਰਾ ਕਦੋਂ? ਫਿਰ ਗੱਲ ਉਹੀ ਆ ਜਾਂਦੀ ਹੈ ਵੀ ਸਾਡੇ ਮੁਲਕ ਦਾ ਕਾਨੂੰਨ ਤੇ ਉਹਨਾਂ ਬਣਿਆ ਜਦੋਂ ਦੇ ਅੰਗਰੇਜ਼ ਸਾਡੇ ਤੇ ਰਾਜ ਕਰਦੇ ਸੀਗੇ। ਬਦਲਾਵ ਦੀ ਲੋੜ ਹੈ, ਲੋਕਾਂ ਨੂੰ ਇਮੀਡੀਏਟ ਜਿਹੜਾ ਉਹ ਇਨਸਾਫ ਚਾਹੀਦਾ। ਜਗਤਾਰ ਜੀ, ਮੰਨ ਲਓ ਅੱਜ ਤੁਹਾਡੇ ਨਾਲ ਧੱਕਾ ਹੁੰਦਾ ਕਿਸੇ ਵੀ, ਤੁਸੀਂ ਕੀ ਬੱਤੀ ਸਾਲ ਉਡੀਕੋਗੇ? ਤੁਹਾਡੀ ਤਾਂ ਇੱਕ ਜਨਰੇਸ਼ਨ ਖਤਮ ਹੋ ਜਾਣੀ ਹੈ ਕੋਰਟਾਂ ਕਚਹਿਰੀਆਂ ਦੇ ਵਿੱਚ ਹੀ। ਇਹ ਸਾਰੀਆਂ ਚੀਜ਼ਾਂ ਦਾ ਹੱਲ ਲੱਭਣਾ ਹੁੰਦਾ ਸਰਕਾਰਾਂ ਨੇ, ਉਹ ਆਮ ਬੰਦੇ ਦੇ ਤੇ ਬਸ ਨਹੀਂ। ਆਮ ਬੰਦਾ ਵਿਚਾਰਾ ਕੀ ਕਰਦਾ? ਆਮ ਬੰਦੇ ਨੇ ਤੁਸੀਂ ਇੱਕ ਕਿਸੇ ਲੀਡਰ ਨੂੰ ਮਿਲਣਾ ਹੋਵੇ, ਕਿਸੇ ਮੰਤਰੀ ਨੂੰ, ਵੇਖੋ ਮੁੱਖ ਮੰਤਰੀ ਸਾਹਿਬ ਦੀਆਂ ਕਈ ਵੀਡੀਓ ਹੁੰਦੀਆਂ ਵੀ ਤੁਸੀਂ ਸਾਨੂੰ ਦੱਸੋ ਕੋਈ ਗਲਤ ਕੰਮ ਕਰਦਾ, ਦੱਸੀਏ ਕਿੱਥੇ?
ਹੂੰ ਸੋ ਧੰਨਵਾਦ। ਇਹ ਸਨ ਸੀਨੀਅਰ ਪੱਤਰਕਾਰ ਜਿਨ੍ਹਾਂ ਦੇ ਨਾਲ ਅਸੀਂ Deport ਕੀਤੇ ਭਾਰਤੀਆਂ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕੀਤੀ ਆ, ਜਿਨ੍ਹਾਂ ਨੇ ਵੱਡੇ ਖੁਲਾਸੇ ਇਸ ਵੀਡੀਓ ਰਾਹੀਂ ਕੀਤੇ, ਜਿਨ੍ਹਾਂ ਦਾ ਕਹਿਣਾ ਕਿ ਬਹੁਤ ਸਾਰੇ ਜਿਹੜੇ ਪੰਜਾਬ ਦੇ ਵਿੱਚ ਅਨਲੀਗਲ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਧੰਦੇ ਚੱਲ ਰਹੇ, ਉਹਨਾਂ ਨੂੰ ਸਰਕਾਰਾਂ ਨੂੰ ਬੰਦ ਕਰਨ ਦੀ ਲੋੜ ਹੈ।